ਉਹ ਗੋਬਿੰਦਾ, ਤੈਂ ਕੋਈ ਗੱਲ ਸੁਣੀ ਆ ਪਿੰਡ 'ਚ?
ਕਿਹੜੀ ਭਲਾ ਬਾਈ?
ਉਹ ਸਾਰੇ ਪਿੰਡ 'ਚ ਤਾਂ ਰੌਲਾ ਪੈ ਰਿਹਾ ਪਤੰਦਰਾ, ਜੇ ਤੂੰ ਪਿੰਡ 'ਚ ਰਹੇ ਫੇਰੇ ਆ, ਫੇਰੇ ਪਤਾ ਲੱਗੇ ਤੈਨੂੰ।
ਓਏ ਦੱਸ ਤਾਂ, ਜੇ ਗੱਲ ਦੱਸੇਗਾ ਫੇਰ ਹੀ ਪਤਾ ਲੱਗੂ ਬਾਈ।
ਉਹ ਮੇਰੀ ਤਾਂ ਗੱਲ ਸੁਣ, ਲੰਬੜਾਂ ਦੇ ਜਹਾਜ਼ ਲੈਣ ਨੂੰ ਫਿਰਦੇ ਨੇਗੇ।
ਉਹੀ ਜਾਗਰ ਕੇ ਗਵੰਡੀ ਨੇ ਜਿਹੜੇ?
ਹਾਂ ਬਾਈ, ਹਾਂ ਹਾਂ, ਉਹੀ ਜਹਾਜ਼ ਲੈਣ ਨੂੰ ਫਿਰਦੇ ਨੇ।
ਇੰਨਾ ਪੈਸਾ ਕਿੱਥੋਂ ਆ ਗਿਆ ਬਾਈ ਉਹਨਾਂ ਕੋਲੇ?
ਉਹ ਬਾਈ ਪੈਸੇ ਵਾਲੀ ਤਾਂ ਕਮਾਲ ਹੋ ਗਈ, ਪਤਾ ਨਹੀਂ ਆਇਆ ਕਿੱਥੋਂ ਪਤੰਦਰਾ ਕੋਲੇ ਇੰਨਾ ਪੈਸਾ।
ਅੱਛਾ ਜੀ।
ਹੋਰ ਬਾਈ, ਸਾਰੇ ਪਿੰਡ 'ਚ ਗੱਲਾਂ ਹੋ ਰਹੀਆਂ ਨੇ।
ਇਹਦਾ ਬੜਾ ਪੰਗਾ ਹੋਇਆ ਯਾਰ, ਇਹ ਤਾਂ ਜਹਾਜ਼ ਤਾਂ ਫਿਰ ਤਾਂ ਬਾਈ ਬੜੇ ਤਕੜੇ ਬੰਦੇ ਹੋ ਗਏ ਉਹ।
ਹੋਰ ਬਾਈ, ਬਹੁਤ ਤਕੜੇ ਹੋ ਗਏ।
ਇੰਨਾ ਪੈਸਾ ਕਿੱਥੋਂ ਆਇਆ ਯਾਰ?
ਲੈ ਬਈ ਜੱਗਿਆ ਚੱਲੀਏ, ਚਾਚਾ ਦਾ ਗਾਲਾਂ ਦੇਣ ਲੱਗ ਲਿਆ ਹੂ।
ਉਹ ਬਾਈ ਪੈਸੇ ਪੂਸੇ ਵਾਲਾ ਤਾਂ ਪਤਾ ਹੀ ਨਹੀਂ ਕਿੱਥੋਂ ਆਇਆ।
ਆਹ ਨਾਲੇ ਦੇਖੀ ਸਾਈਕਲ ਨੂੰ ਐ ਨੀ ਵੀ ਨਵਾਂ ਅੱਗ ਲਾ ਦੇ, ਜਿਵੇਂ
ਇੰਨਾ ਪੈਸਾ
ਹੋਰ ਬਾਈ,
ਟੁੱਟਿਆ ਪਿਆ, ਨਾਲੇ ਪੈਂਚਰ ਹੋ ਗਿਆ ਪਤੰਦਰ ਦਾ ਅੱਜ।
ਭਲਾ, ਇੰਨਾ ਪੈਸਾ ਮੈਨੂੰ ਤਾਂ ਲੱਗਦਾ ਫੀਮ ਫੂਮ ਲਿਆ ਕੇ ਐਮਪੀ ਤੋਂ ਵੇਚਣ ਲੱਗੇ ਯਾਰ।
ਚਲ ਚਾਚੇ ਨੂੰ ਕਹੂੰਗਾ ਪੈਂਚਰ ਲਵਾ ਕੇ ਲਿਆ ਜੀ।
ਉਹ ਬਾਈ 2 ਨੰਬਰ ਦਾ ਤਾਂ ਉਹ ਕੰਮ ਕਰਦੇ ਸੀਗੇ, ਐਤਕੀ ਹੱਥ ਕਿਤੇ ਚੰਗੀ ਵੱਜ ਗਿਆ ਉਹਨਾਂ ਦਾ ਤਾਂ, ਤਾਂ ਹੀ ਤਾਂ ਉਹ ਜਹਾਜ਼ ਲਿਆ ਰਹੇ ਨੇਗੇ।
ਤਕੜੀ ਫੀਮ ਫੂਮ ਲਿਆਏ ਤਾਂ ਹੀ ਤਾਂ ਜਹਾਜ਼।
ਹੈਂ, ਹੋਰ ਕੀ ਬਾਈ,
ਹਾਂ ਜੋ ਉਹ ਬਾਈ ਕੀ ਰੌਲਾ ਜਿਹਾ ਬਾਹਰ ਕੇ ਸੀ ਨੇ?
ਉਹ ਤੇਰੇ ਜਾਗਰ ਨਹੀਂ ਹੈਗਾ ਜਾਗਰ?
ਉਹ ਚਾਚਾ ਮਿਲਾ ਮਾੜਾ ਇੱਜ਼ਤ ਨਾਲ ਬੋਲੇਗਾ।
ਉਹ ਮੈਨੂੰ ਪਤਾ ਹੈ, ਪਤਾ ਹੈ, ਉਹ ਨਾਲ ਲੱਗਵੇਂ ਤੇਰੇ ਗਵਾਂਢੀ ਨੇ ਜਿਹੜੇ
ਹਾਂ
ਉਹ ਲੰਬੜਾਂ ਦੇ ਯਾਰ,
ਲੰਬੜਾਂ ਦੇ, ਉਹ ਜਹਾਜ਼ ਲਿਆਉਣ ਨੂੰ ਫਿਰਦੇ ਨੇ।
ਹਾਂ ਹਾਂ,
ਉਹ ਤੈਨੂੰ ਪਤਾ ਹੀ ਨਹੀਂ ਹੈਗਾ।
ਲੰਬੜਾ ਜਾ ਜਾ ਉੱਡਣ ਵਾਲਾ।
ਹਾਂ, ਓਏ ਹੋਰ ਕੀ, ਤੁਰਨ ਵਾਲਾ ਹੁੰਦਾ ਜਹਾਜ਼, ਉੱਡਣ ਵਾਲੀ ਹੁੰਦਾ ਯਾਰ।
ਨਾ ਨਾ ਯਾਰ, ਕਿਉਂ ਬੋਲੀਆਂ ਗੱਲਾਂ ਮਾਰੋ, ਲੰਬੜਾ ਕਿੱਥੇ ਜਹਾਜ਼ ਲੈ ਲੈਣਗੇ ਯਾਰ?
ਉਹ ਬਾਈ ਲਿਆ ਰਹੇ ਨੇ, ਸਾਰੇ ਪਿੰਡ 'ਚ ਗੱਲਾਂ ਹੋ ਰਹੀਆਂ ਨੇਗੀਆਂ ਉਹਨਾਂ ਦੀਆਂ ਵੀ ਉਹ ਜਹਾਜ਼ ਲੈ ਕੇ ਆ ਰਹੇ ਨੇਗੇ।
ਉਹ ਲਿਆਉਣ ਨੂੰ ਫਿਰਦੇ ਨੇ, ਤੈਨੂੰ ਪਤਾ ਨਹੀਂ।
ਪਤੰਦਰਾਂ ਲਵੇ ਇੰਨਾ ਪੈਸਾ ਕਿੱਥੋਂ ਆਇਆ ਯਾਰ ਉਹਨਾਂ ਨੂੰ?
ਉਹ ਕਿਤੇ ਯਾਰ 2 ਨੰਬਰ ਦਾ ਤਾਂ ਕੰਮ ਕਰਦੇ ਤੇ ਹੱਥ ਕਿਤੇ ਚੰਗਾ ਵੱਜ ਗਿਆ ਹੋਣਾ ਉਹਨਾਂ ਦਾ।
ਲੈ ਦੇਖ ਲਾ, ਲੰਬੜਾਂ ਲਵੇ ਕਿੱਥੋਂ ਆਇਆ ਇੰਨਾ ਪੈਸਾ? ਉਲੇ ਦੇਖ ਲਾ, ਸਾਈਕਲ ਦੇ ਪੈਂਚਰ ਲਵਾਉਣ ਨੂੰ ਪੈਸੇ ਨਹੀਂ। ਪਤਾ ਨਹੀਂ ਪਤੰਦਰ ਦੁਨੀਆ ਕੀ ਕੰਮ ਕਰਦੀ, ਕਿੱਥੋਂ ਇੰਨਾ ਪੈਸਾ ਅਗਲਾ ਦਾ।
ਓਏ ਆਹੀ ਤਾਂ ਸਮਝ ਨਹੀਂ ਆਉਂਦੀ, ਮਿੰਟਾਂ 'ਚ ਪਤਾ ਨਹੀਂ ਕਿੱਥੋਂ ਰਿਪੋਰਟ ਇਕੱਠਾ ਕਰ ਲੈਂਦੀ ਆ ਲੋਕ।
ਸਾਰੇ ਦੋ ਨੰਬਰ ਦੇ ਰੁਪਈਏ ਨੇ ਬਾਈ, ਲਾਉਣੀ ਨੇ ਜਹਾਜ਼ਾਂ ਤੇ।
ਅੱਛਾ ਜੀ,
ਹੋਰ ਕਹਿੰਦੇ ਗੱਡੀ 'ਚ ਤਾਂ ਅਸੀਂ ਤੰਗ ਹੁੰਨੇ, ਸਾਈਡ ਹੀ ਨਹੀਂ ਦਿੰਦਾ ਕੋਈ, ਜਹਾਜ਼ 'ਚ ਜਾਇਆ ਕਰਾਂਗੇ ਹੁਣ।
ਉਹ ਪਤੰਦਰ ਨੂੰ ਲਾਇਆ ਕਿੱਥੇ ਕਰਨਗੇ ਜਹਾਜ਼ ਨੂੰ ਓਏ?
ਆਪਦੀ ਛੱਤ ਤੇ ਲਾਇਆ ਕਰਨਗੇ, ਜੋ ਜਹਾਜ਼ ਲੈ ਸਕਦੇ ਨੇ ਆਪਦਾ ਛੱਤ ਤੇ ਉਹ ਵੀ ਲਾ ਸਕਦੇ ਨੇ ਅਗਲੇ, ਜਹਾਜ਼ ਹੈਲੀਪੈਡ ਬਣਾ ਸਕਦੇ ਨੇ।
ਗੱਲ ਤਾਂ ਸਿਆਣੀ ਆ। ਲੈ ਮਿੱਤਰਾ, ਜਾ ਕੇ ਚਾਚੇ ਨਾਲ ਗੱਲ ਕਰੀਏ। ਪਤੰਦਰ ਉਹਦਾ ਗੇਲੇ ਮਾਰ ਮਾਰ ਕੇ ਮਾਰ ਦੇਣਗੇ ਇੱਥੋਂ ਦੀ, ਸਾਲਾ ਦੇ ਉੱਤੋਂ ਦੀ ਫਿਰੀ ਜਾਏਗਾ ਨੇ ਹਲ ਮਾਰਦੇ। ਵੀ ਚੰਗਾ ਭਲਾ, ਮੈਂ ਤਾਂ ਚੱਲਦਾ, ਮੈਨੂੰ ਤਾਂ ਕੰਮ ਹੈ।
ਹਾਂ ਹਾਂ ਹਾਂ,
ਉਹ ਤੂੰ ਕਾਹਤੋਂ ਹੈਰਾਨ ਜੇ ਹੋ ਗਿਆ, ਜਹਾਜ਼ ਉਹ ਲਿਆ ਰਹੇ ਨੇਗੇ।
ਉਹ ਕਾਹਨੂੰ ਹੋ ਗਿਆ ਹਰਾਮ, ਮੈਨੂੰ ਤਾਂ ਕੰਮ ਹੈ ਚਾਚਾ ਕਹੇ ਡੰਗਰ ਪਸ਼ੂ ਦਾ ਕੰਮ ਕਰਨਾ ਮੈਂ ਯਾਰ।
ਚੱਲ ਜਾ ਜਾ, ਚੰਗਾ
ਚੰਗਾ ਭਲਾ।
ਚੰਗਾ ਚੰਗਾ ਚੰਗਾ।
ਚੰਗਾ ਭਾਈ, ਚੰਗਾ ਜਾ।
ਪਤੰਦਰ ਕਿਤੇ ਲੰਬੜ, ਮੈਂ ਦੱਸਦਾ ਚਾਚੇ ਨੂੰ ਜਾ ਕੇ।
ਦੇਖ ਲੈ, ਮੈਨੂੰ ਤਾਂ ਲੱਗਦਾ ਹੈ ਕੋਈ ਢੰਗ ਜਿਹਾ ਭਲਾ ਇਹਨਾਂ ਨੂੰ ਕੀ ਦੱਸੇ ਇਹਦੀ ਕੀ ਹੈਰਾਨੀ ਹੋਣ ਦੀ ਕੀ ਗੱਲ ਸੀ ਭਲਾ ਇਹ।
ਇਹ ਊਂ ਹੀ ਹੈਰਾਨ ਹੋ ਗਿਆ ਗੱਲਾਂ ਸੁਣ ਕੇ ਆਪਣੀਆਂ। ਉਹੀ ਤਾਂ ਗੱਲ ਆ।
ਉਹ ਤੇਰੀ ਭੈਣ ਨੂੰ। ਉਹ ਚਾਚਾ 10 ਦਿਨੇ ਕੀ ਚੋਲ ਪੈਂਦੇ ਨੇ ਗੇਟ ਲਾਉਣ ਨੂੰ, ਉਹਦੀ ਕੀ ਲਾ ਦੂ ਕੁੰਡਾ। ਉਹ ਚਾਚਾ ਗੇਟ ਖੋਲ ਲਈ। ਉਹ ਚਾਚਾ ਬਾਲ ਖੋਲ ਦੇ।
ਓਏ ਆ ਗਿਆ, ਆ ਗਿਆ।
ਇੱਕ ਤਾਂ ਪਤੰਦਰ ਕਿਤੇ ਟੂਪ ਨਾ ਪਾਟ ਗਈ ਹੋਵੇ, ਉਹੀ ਚੜ ਕੇ ਉੱਤੇ ਕਿਤੇ ਚਾਚੇ ਗਲ ਪੈ ਜੇ।
10 ਵਜੇ ਆ ਕੇ ਗੇਟ ਤੋੜਨ ਲੱਗ ਗਿਆ, ਦੱਸ।
ਉਹ ਚਾਚਾ ਬਾਲ ਖੋਲ ਦੇ।
ਓਏ, ਤੇਰਾ ਟਾਈਮ ਆਉਣ ਦਾ।
ਓ ਚਾਚਾ, ਕਾਹਨੂੰ ਤੂੰ ਗੇਟ ਤਾਂ ਖੋਲ ਦੇਗਾ, ਦਿਨੀ ਗੇਟ ਲਾਈ ਲੱਗਦਾ। ਦੱਸ ਐਡਾ ਕੀ ਚੋਲ ਪੈਂਦੇ ਨੇ ਮੇਰਾ।
ਉਹ ਮੇਰੀ ਢੂਈ ਹਿਲਦੀ ਆ, ਮੈਂ ਤਾਂ ਅੰਦਰ ਪੈ ਤੀ ਕਹਿੰਦੇ। ਉਹ ਮੈਂ ਚਲਾ ਆ ਜੂਗਾ ਕਦੋਂ ਆਣਾ ਹੋਇਆ, ਫਿਰ ਹੁਣ ਕੀ ਕਰ ਸਕਦਾ? ਉਹ ਮੈਸਾਂ ਲਿੰਗਣ ਲੱਗੇ, ਨਾਲ ਨਾਲ ਕੱਖ ਕੌਣ ਪਾਵੇ ਦੱਸ?
ਉਹ ਚਾਚਾ, ਮੇਰਾ ਕਿਹੜਾ ਜੀ ਕਰਦਾ ਹੈ? ਓਏ ਅੱਜ ਪਤਾ ਨਹੀਂ ਕਿਵੇਂ ਲੇਟ ਹੋ ਗਿਆ। ਉਹ ਤਾਂ ਤੇਰੇ ਵਾਲੀ ਨੂੰਹ ਢਿੱਲੀ ਹੋ ਗਈ, ਕਹਿੰਦੀ ਪਹਿਲਾਂ ਮੇਰਾ ਟੀਕਾ ਲਵਾ ਗਿਆ। ਉਹਦੇ ਟੀਕਾ ਅੱਗ ਲਵਾਇਆ, ਫਿਰ ਜਵਾਕ ਨੂੰ ਸਕੂਲ ਛੱਡ ਕੇ ਆਇਆ, ਫੇਰ ਆਇਆ ਚਾਚਾ, ਤਾਂ ਕਰਕੇ ਲੇਟ ਹੋ ਗਿਆ ਮੈਂ।
ਉਹ ਚੱਲ ਕੋਈ ਨਾ, ਹੁਣ ਕਪਾ ਕੱਖ ਕੇ ਨਾਲ ਆ ਜਾ ਕਰਾਂ।
ਆ ਬਾਲ ਭੇੜ ਦਿੰਦਾ।
ਓਏ ਪੇੜ ਦਾਂਗੇ।
ਚਾਚਾ।
ਹਾਂ।
ਨਾਲੇ ਆਹ ਸਾਈਕਲ ਦੇ ਪੈਂਚਲ ਪੂੰਚਲ ਅੱਗ ਲਵਾ ਕੇ ਦੇ ਤੇ ਦੋ ਟਾਇਰ ਪਟ ਗਏ।
ਓਏ ਕੋਈ ਨਾ, ਕੋਈ ਨਾ, ਲਵਾ ਦਾਂਗੇ, ਤੂੰ ਸਾਈਡ ਤੇ ਲਾ ਕੇ ਰਹਿ ਨੂੰ, ਤੂੰ ਮੈਂ ਨੂੰ ਕੱਖ ਦਾ ਪਾ ਦੇ। ਨਾਲੇ ਅੱਜ ਤੂੰ ਕਿਵੇਂ ਉਲਝਿਆ ਫਿਰਦਾ ਹੈਂ?
ਉਹ ਚਾਚਾ, ਮੈਂ ਤਾਂ ਤੇਰੇ ਨਾਲ ਕੋਈ ਗੱਲ ਕਰਨੀ ਆ। ਓਏ ਆ ਜਾ, ਆ ਜਾ ਚਾਚਾ, ਆਪਾਂ ਬੈਠ ਕੇ ਗੱਲ ਕਰਦੇ ਆ।
ਓਏ ਇਹੋ ਜਿਹੀ ਕੀ ਗੱਲ ਹੋ ਗਈ ਜੱਗੇ?
ਉਹ ਗੱਲ ਦਾ ਪੁੱਛਣਾ ਚਾਚਾ, ਗੱਲ ਤਾਂ ਬਹੁਤ ਵੱਡੀ ਹੋ ਗਈ।
ਓਏ ਓਏ ਇੱਥੇ ਮਾੜਾ ਹੁੰਦਾ ਲਿਫਟ ਤੇ ਬੈਠਣਾ ਜੱਗੇ।
ਬਹਿ ਜਾ। ਉਹ ਕਾਹਨੂੰ ਹੁੰਦਾ ਚਾਚਾ ਮਾੜਾ?
ਕੀ ਯਾਰ? ਓਏ ਮੰਜੇ ਤੇ ਆਇਆ, ਮੈਂ ਤਾਂ ਢੂਹੀ ਹਿੱਲ ਰਹੀ ਆ ਪਹਿਲਾਂ, ਇੱਥੇ ਕਿੱਥੇ ਬੈਠੂ ਯਾਰ? ਹੋਈ ਬਾਉਣੀ ਗੱਲਾਂ, ਉਲਝਿਆ ਫਿਰਦਾ ਤੂੰ ਵੀ ਯਾਰ।
ਉਹ ਚਲ ਆ ਜਾ, ਬੈਠ ਕੇ ਗੱਲ ਕਰਦੇ ਆ। ਨਾਲੇ ਠੰਡਾ ਰਹੇਗਾ ਚਾਚਾ, ਊਂ ਹੀ ਨਾ ਗਰਮ ਹੋ ਜਾਏਗਾ ਮਲੀ ਮਲੀ ਗੱਲ ਤੇ।
ਓਏ ਕੱਲ ਚੇਪੀਆਂ ਲਵਾ ਕੇ ਆਇਆ, ਤੈਨੂੰ ਕਿਹੜਾ ਪਤਾ ਨਹੀਂ ਯਾਰ।
ਉਹ ਚਾਚਾ, ਮੈਂ ਤਾਂ ਇੱਕ ਜ਼ਰੂਰੀ ਗੱਲ ਕਰਨੀ ਤੇਰੇ ਨਾਲ।
ਉਹ ਦੱਸ ਵੀ ਦੇ, ਕੀ ਗੱਲ ਹੋ ਗਈ?
ਇਹਨਾਂ ਨੂੰ ਕੱਖ ਕੁੱਖ ਤਾਂ ਫੇਰ ਵੀ ਪਾ ਦੇ। ਉਹ ਮੈਂ ਤਾਂ ਉੜਦੀ ਉੜਦੀ ਗੱਲ ਸੁਣ ਕੇ ਆਇਆ ਚਾਚਾ।
ਦੱਸ ਵੀ।
ਲੰਬੜ ਨਹੀਂ ਆਈ ਆਪਣੇ ਨਾਲ ਗਵਾਂਢੀ?
ਹਾਂ ਹਾਂ, ਸਰੀਕੀ ਆਪਣੇ।
ਹਾਂ, ਤੈਨੂੰ ਤਾਂ ਪਤਾ ਆਪਣੀ ਤਾਂ ਇਹਨਾਂ ਨਾਲ ਪਹਿਲੀ ਨਹੀਂ ਬਣਦੀ।
ਓਏ ਹੈ ਨਹੀਂ ਬੰਦੇ ਕੰਮ ਦੇ ਤਾਂ ਪਤਾ ਆਪ ਨੂੰ।
ਹਾਂ ਚਾਚਾ, ਪਤਾ ਨਹੀਂ ਮਲਾਲੀ ਲਾਣਾ ਲਵੇ ਇੰਨਾ ਪੈਸਾ ਕਿੱਥੋਂ ਆਇਆ, ਇਹ ਤਾਂ ਜਹਾਜ਼ ਲੈਣ ਨੂੰ ਫਿਰਦੇ ਨੇ ਚਾਚਾ, ਜਹਾਜ਼।
ਜਹਾਜ਼ ਲੈਣ ਨੂੰ ਫਿਰਦੇ ਨੇ?
ਹਾਂ, ਉੱਥੇ ਗੱਲਾਂ ਕਰਨ ਲੱਗ ਲਏ ਖੜੇ ਬੰਦੇ।
ਓਏ ਵੀ ਮਾਰਤਾ ਹੁਣ ਤੈਨੂੰ ਕਿਸੇ ਨੇ, ਕਿੱਥੋਂ ਲੈਣਗੇ ਜਹਾਜ਼? ਨੰਗ ਤਾਂ ਹੈਗੇ ਨੇ ਦੱਸ।
ਮਾਰਦਾ ਗੱਲਾਂ ਤੂੰ ਚਾਚਾ, ਊਂ ਹੀ ਕਿਵੇਂ ਮਾਰਦਾ ਹੋਵੇ? ਗੱਲ ਜੇ ਕੋਈ ਹੋਊਗੀ ਕਿ ਦੋ ਬੰਦੇ ਵੀ ਤਾਂ ਗੱਲ ਕਰ ਲੈਣਗੇ। ਅਗਲੇ ਗੱਲਾਂ ਕਰਨ ਲੱਗ ਗਏ, ਕਹਿੰਦੇ ਲੰਬੜ ਜਹਾਜ਼ ਲੈਣ ਨੂੰ ਫਿਰਦੇ ਨੇ ਤੇ ਨਾਲੇ ਕਹਿੰਦੇ ਆਪਦਾ ਉੱਤੋਂ ਦੀ ਲਾਇਆ ਕਰਨਗੇ ਗੇੜੇ। ਮੈਂ ਤਾਂ ਐਂ ਕਹਿਣਾ ਚਾਚਾ, ਜੇ ਲੰਬੜਾਂ ਨੇ ਕਿਤੇ ਜਹਾਜ਼ ਲੈ ਲੈਣਾ, ਸਾਰਾ ਦਿਨ ਆਪਣੇ ਕੋਠੇ ਉੱਤੋਂ ਦੀ ਫਿਰੀ ਜਾਇਆ ਕਰਨਗੇ। ਨਾਲੇ ਵਿਹੜੇ 'ਚ ਫਿਰਦੀ ਹੁੰਦੀ ਆ ਚਾਚੀ, ਉਹਨੂੰ ਦੇਖ ਦੇਖ ਕੇ ਜਾਨ ਜਾਨ ਹਾਲ ਮਾਰਿਆ ਕਰਨਗੇ। ਆਪਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਯਾਰ।
ਹੋਰ ਜੱਗੇ ਓਏ, ਜੇ ਆਹ ਗੱਲ ਬਣ ਗਈ ਫਿਰ ਤਾਂ ਜਿਵੇਂ ਬਸ ਕਹਿੰਦੇ ਮਾਰੇ ਗਏ।
ਤੂੰ ਮੇਰੀ ਗੱਲ ਸੁਣ ਚਾਚਾ, ਐਦੂ ਪਹਿਲਾਂ ਜਹਾਜ਼ ਉਹ ਲੈਣਾ, ਜਹਾਜ਼ ਆਪੇ ਹੀ ਲੈ ਲੈਣਾ।
ਉਹ ਜੱਗੇ, ਆਪਾਂ ਕਿੱਥੋਂ ਜਹਾਜ਼ ਲੈ ਲਾਂਗੇ? ਤੈਨੂੰ ਪਤਾ ਤਾਂ ਹੈਗਾ, ਪਹਿਲੀ ਤਾਂ ਆਪਾਂ ਜ਼ਮੀਨ ਵੇਚ ਕੇ ਰੋਟੀ ਖਾਂਦੇ ਆ ਯਾਰ, ਜਹਾਜ਼ ਜੂਝ ਨਹੀਂ ਲੈ ਜਾਣਾ, ਬੌਲ ਨਾ ਮਾਰਿਆ ਕਰ, ਲੈਂਦੇ ਲਈ ਜਾਣ ਤੇ ਫਿਰ ਹੋਰ ਕੀ ਆ, ਹਿੱਲਾ ਤਾਂ ਵੀ ਨਹੀਂ ਹੈਗਾ ਕੋਈ।
ਉਹ ਚਾਚਾ, ਉਹ ਚਾਚਾ, ਤੂੰ ਮੇਰੀ ਕਿਉਂ ਨਹੀਂ ਗੱਲ ਸਮਝਦਾ ਹੁੰਦਾ? ਸਿਆਣਾ ਬਣ ਜਾ ਤੂੰ। ਪਹਿਲਾਂ ਤਾਂ ਕਿੱਲਾ ਜ਼ਮੀਨ ਦਾ ਟਪਾਤਾ, ਕਿਹਨੂੰ ਪਤਾ ਲੱਗਿਆ ਸੀ? ਚਾਚੀ ਨੂੰ ਨਹੀਂ ਪਤਾ ਲੱਗਿਆ ਹਜੇ ਤੱਕ। ਇੱਕ ਕਿੱਲਾ ਹੋਰ ਟਪਾ ਦੇ, ਭਲਾ ਜਹਾਜ਼ ਲੈ। ਉਹ ਕੱਲ ਨੂੰ ਸਲੀਕ ਨੇ ਆਪਣਾ ਤਾਂ ਜਿਉਣਾ ਦੁੱਬਲ ਕਰ ਦੇਣਗੇ, ਸਾਰਾ ਦਿਨ ਆਪਣੇ ਉੱਤੇ ਹੀ ਰਿਹਾ ਕਰਨਗੇ, ਹਾਲ ਨਾ ਮਾਰਦੇ ਜਾਂ ਗੇੜੇ ਕੋਠੇ ਦੇ ਆਪਣੇ ਉੱਤੇ ਹੀ ਕੱਟੀ ਜਾਇਆ ਕਰਨਗੇ।
ਹੋਰ ਜੱਗੇ, ਨਹੀਂ ਪਤਾ ਉਹਨੇ ਕੋਠੇ ਤੇ ਤਾਰ ਦਿਆ ਕਰਨ।
ਹੋਰ ਮੇਰਾ ਚਾਚਾ ਮੰਨਦਾ ਨਹੀਂ ਤੂੰ ਕਿਸੇ ਕੰਜਲ ਦੀ।
ਇਹਦਾ ਗਲਤ ਹੋ ਗਿਆ ਕੰਮ ਜੱਗੇ। ਪੈਸਾ ਕਿੱਥੋਂ ਆਇਆ ਜੱਗੇ ਇੰਨਾ ਉਹਨਾਂ ਕੋਲ ਯਾਰ?
ਉਹ ਕੀ ਪਤਾ ਕਿੱਥੋਂ ਆਇਆ, ਬਥੇਰਾ ਪੈਸਾ ਅੱਗ ਲੱਗਦਾ, ਕੀ ਪਤਾ ਕਿੱਧਰੋਂ ਰਾਤ ਨੂੰ ਇਹਨੇ ਲੈਟਰੀ ਨਿਕਲੀ। ਹੁਣ ਚਾਚਾ ਮੈਂ ਤਾਂ ਤੈਨੂੰ ਐ ਕਹਿਣਾ,
ਓਏ ਇਹਨਾਂ ਦੇ ਪੈਸੇ ਲਿਕੜੇ ਨੇ ਦੱਬੇ ਹੋਏ ਉਹਨਾਂ ਦੇ ਬਾਗਲ 'ਚ ਪੁਰਾਣੇ 'ਚ, ਇਹਨਾਂ ਦੇ ਬੁੜੇ ਦੇ ਦੱਬੇ ਹੋਏ ਤੇ ਪੈਸੇ। ਮੈਂ ਕਹਿੰਦਾ ਤੌੜਾ ਤੂੜਾ ਲਿਕੜਿਆ ਉਹਨਾਂ ਦੇ ਕੰਜਰਾਂ ਦੇ ਕਨੇ।
ਉਹ ਚੱਲ ਭੈਣ ਮਿਲਾਵੇ ਤੌਲਾ ਯਾਰ, ਤੂੰ ਬੌਲੀਆਂ ਗੱਲਾਂ ਛੱਡ ਚਾਚਾ, ਤੂੰ ਐਂ ਕਰ ਪੈਸੇ ਦਾ ਇੰਤਜ਼ਾਮ ਕਰ, ਜਹਾਜ਼ ਆਪੀ ਲਿਆਣੇ ਆ।
ਪਰ ਉਹ ਹਿੱਲਾ ਕੋਈ ਪੁੱਛਦੇ ਆ ਕਿਸੇ ਨੂੰ ਆਪਾਂ ਜਾਂ ਗਹਿਣੇ ਕਰ ਦਿੰਦੇ ਆ। ਮੈਂ ਕਹਿੰਦਾ ਗਹਿਣੇ ਨਾ ਕਿੱਥੋਂ ਆਊਗੀ ਯਾਰ ਜੱਗੇ ਯਾਰ, ਨਵਾਂ ਜਹਾਜ਼ ਤਾਂ ਕਹਿੰਦੇ।
ਉਹ ਬੈ ਕਰਦੇ ਪਲਾਂ, ਜਦੋਂ ਜਹਾਜ਼ ਆਪਾਂ ਨੇ ਲੈ ਲਿਆ ਸਵਾਲੀਆਂ ਗੇੜੇ ਲਾਇਆ ਕਰਾਂਗੇ, ਢੋਇਆ ਕਰਾਂਗੇ ਸਵਾਲੀਆਂ, ਪੈਸੇ ਹੀ ਪੈਸਾ।
ਉਹ ਫਿਰ ਨਵਾਂ ਜਹਾਜ਼ ਕਿੱਲਿਆਂ ਦਾ ਕੋਈ ਨਹੀਂ ਆਣਾ, ਜਹਾਜ਼ ਦਾ 4-5 ਕਿੱਲੇ ਵੇਚ ਕੇ ਆਊ ਯਾਰ।
ਉਹ ਨਵਾਂ ਕਿਉਂ, ਆਪਾਂ ਕਿਸੇ ਬੰਦੇ ਨੂੰ ਪੁੱਛ ਕੇ ਚਾਚਾ, ਇੱਕ ਮੁੰਡਾ ਹੈਗਾ ਮੇਰੀ ਨਿਗਾਹ 'ਚ, ਉਹ ਕਹਿੰਦਾ ਪੁਰਾਣਾ ਪੁਰਾਣਾ ਵੀ ਮਿਲ ਜਾਂਦਾ ਹੁੰਦਾ, ਆਪਾਂ ਪੁਰਾਣਾ ਲੈ ਲਾਂਗੇ, ਨਵੇਂ ਨਾਲ ਕੀ ਵਿਆਹੇ ਹੋਏ ਆਪਾਂ।
ਜਹਾਜ਼ ਤਾਂ ਜਹਾਜ਼ ਹੀ ਵੱਜੂ।
ਹਾਂ ਜਹਾਜ਼ ਦਾ ਜਹਾਜ਼ ਬੱਜੂ
ਇਹ ਵੀ ਗੱਲ ਸੈਣੀ ਹੈ ਤੇਰੀ, ਫਿਰ ਕਰਦੇ ਕੋਈ ਹਿੱਲਾ ਨਾ।
ਹੋਲ ਕਾਲ ਕੋਈ ਹਿੱਲਾ ਚਾਚਾ, ਬਾਅਦ ਚ ਪਛਤਾਇਆ ਕੋਈ ਨਹੀਂ।
ਮੇਰੀ ਗੱਲ ਸੁਣ ਲੈ, ਉਹਨਾਂ ਤੋਂ ਪਹਿਲਾਂ ਹੀ ਲਿਆਵਾਂਗੇ ਆਪਾਂ।
ਹਾਂ ਪਹਿਲਾਂ ਪਹਿਲਾਂ ਜਹਾਜ਼ ਆਪਾਂ, ਨਾਲੇ ਉਹ ਤਾਂ ਕਹਿੰਦੇ ਕੋਠੇ ਤੇ ਉਤਲ ਜਾਂਦਾ, ਕੋਈ ਸੋਚ ਲਈ।
ਇਹ ਵੀ ਗੱਲ ਸੈਣੀ ਨਾਲ ਆਪਾਂ ਸੌ ਸੂਰੀ ਗੇੜਾ ਮਾਰਿਆ ਕਰਾਂਗੇ ਜਾ ਕੇ ਦਾ।
ਆ ਡੰਗਰਾਂ ਵਿੱਚ ਪਾਣੀ ਜਾਣੀ ਜੇ ਪੈਦਾ ਦੀ।
ਉਹ ਕਿਹੜਾ ਪੈਤਾ ਦੀ ਯਾਰ, ਕੱਖ ਪਏ ਨੇ ਕੁੱਟਣ ਵਾਲੇ, ਸਾਰਾ ਕੁਛ ਪਿਆ ਉਰੇ। ਮੈਂ ਇਕੱਲਾ ਜਾਣਾ ਕੀ ਕਰਾਂ ਦੱਸ ਯਾਰ, ਤੂੰ ਟਾਈਮ ਨਾਲ ਨਹੀਂ ਆ ਸਕਦਾ ਯਾਰ।
ਹੁਣ ਮੈਂ ਕੱਖ ਕੁੱਟਾਂ ਜਾਂ ਕੀ ਕਰਾਂ?
ਤੂੰ ਐ ਕਰ, ਕੱਖ ਕੁੱਖ ਦਾ ਬਾਅਦ ਚ ਹੀ ਦੇਖਾਂਗੇ ਪਹਿਲਾਂ ਹਨਾ, ਕੋਈ ਹਿੱਲਾ ਨਾ ਕਰੀਏ ਫਿਰ।
ਹੈਲੋ, ਉਧਰ ਮੈਂ ਮਾਰ ਕੇ ਆਵਾਂ ਗੇੜਾ,
ਐ ਕਰ, ਤੂੰ ਗੇੜਾ ਮਾਰ ਕੇ ਆ ਗਿਆ ਨੀ।
ਉਹਨੂੰ ਮੈਂ ਪੁੱਛਦਾ ਵੀ ਜਹਾਜ਼ ਦਾ ਇੰਤਜ਼ਾਮ ਕਿਵੇਂ ਬਣੂਗਾ ਭਈ, ਅਸੀਂ ਨਹੀਂ ਲੈਣਾ, ਤੂੰ ਪੈਸਿਆਂ ਦਾ ਦੇਖ ਲੈ ਚਾਚਾ ਵਾਲਾ ਵੀ।
ਹਾਂ ਓਏ ਜੱਗੇ, ਉਹ ਕੋਈ ਨਾ ਪੈਸੇ ਦਾ ਹੱਲ ਤਾਂ ਹੋ ਜੂ, ਤੂੰ ਬੈਠ ਤਾਂ।
ਉਹ ਚਾਚਾ ਉਲੀ ਬੈਠਣ ਨੂੰ ਬਿਠਾਉਣ ਚ ਟਾਈਮ ਟਪਾ ਦੇਂਗਾ, ਇਤਨੇ ਅਗਲੇ ਇਕੱਠਾ ਕੱਟੀ ਗਲੇ ਆਣਗੇ ਕੋਈ।
ਓ ਜੱਗੇ ਮੈਂ ਤੈਨੂੰ ਇਹੀ ਕਹਿਣਾ ਕਿ ਤੂੰ ਇਹ ਨਾ ਜਹਾਜ਼ ਪਹਿਲਾਂ ਲੈ ਜਾਣਾ ਬਸ ਕਹਿੰਦੇ।
ਹਾਂ
ਤੂੰ ਆ ਚੱਕ 100 ਰੁਪਿਆ ਸਾਈ ਦਾ, ਤੂੰ ਕਿਹੜਾ ਫੜਾਇਆ ਜਾ ਕੇ ਉਹਨੂੰ, ਕਿਹੜਾ ਤੇਰਾ ਮਿੱਤਰ ਮੱਦਾਰ ਦੋਸਤ ਹੈ।
ਉਹ ਚਾਚਾ ਚੱਲ 100 ਰੁਪਏ ਨੂੰ ਕੀ ਆ, ਉਹ ਤਾਂ ਅਗਲੇ ਨਾਲ ਤੁਰਤ ਪੈਰ ਤੇ ਗੱਲ ਕਰੀ ਜਾਊ। ਨਾਲੇ 100 ਰੁਪਏ ਦੀ ਸਾਈਆਂ ਨਾਲ ਥੋੜੂ ਜਹਾਜ਼ ਦਾ ਕੰਮ ਖੜੂਗਾ, ਕੱਟੇ ਦਾ ਸਾਈ ਨਹੀਂ ਫੜਾ ਕੇ ਜਹਾਜ਼ ਦੀ ਸਾਈ ਫੜਾ ਕੇ ਪੈਸੇ ਵੱਧ ਦੇਣੇ ਪੈਣਗੇ।
ਓਏ ਮੈਂ ਤਾਂ ਊਂ ਲਿਕੜ ਗਿਆ ਦਿਮਾਗ ਚੋਂ।
ਹੂੰ
ਓਏ ਮੈਂ ਕਰਦਾ ਆੜਤੀ ਨੂੰ ਫੋਨ, ਤੂੰ ਤਾਂ ਲੱਖ ਰੁਪਇਆ ਫੜ ਕੇ ਲੈ ਜਾ, ਜਾ ਕੇ ਫੜਾਇਆ ਇਹ ਨਾ ਪਹਿਲਾਂ ਲੱਦ ਲੈ ਜਾਣਾ ਬਸ ਜਹਾਜ਼।
ਉਹ ਮੇਰਾ ਚਾਚਾ ਬੋਲ ਮਲੀ ਜਾਂਦਾ, ਤੂੰ ਮੇਰੀ ਗੱਲ ਤਾਂ ਸੁਣ ਲੈ, ਕਿਉਂ ਬੋਲਾ ਬਣਿਆ ਚਾਚਾ? ਲੱਖ ਰੁਪਈਆ ਆਲਤੀ ਤੋਂ ਫੜੇਗਾ ਸਾਈ ਦਾ, ਬਾਕੀ ਪੈਸੇ ਹੋਰ ਦੇਣੇ ਪੈਣਗੇ। ਜਹਾਜ਼ ਕਿਹੜਾ ਊਂ ਆ ਜੂਗਾ? ਨਾਲੇ ਚਾਚਾ ਆਪਾਂ ਨੂੰ ਤਾਂ ਵਿਆਜ ਹੀ ਮਾਰ ਲੂਗਾ, ਇੰਨਾ ਵਿਆਜ ਬਣ ਜਾਇਆ ਕਰੂ ਇੰਨੇ ਪੈਸੇ ਦਾ, ਆਪਾਂ ਤਾਂ ਵਿਆਜ ਹੀ ਨਹੀਂ ਪੂਰਾ ਹੋਣਾ। ਤੂੰ ਮੇਰੀ ਗੱਲ ਸੁਣ ਲੈ, ਉਹ ਜਿਹੜਾ ਨਿਆਈ ਵਾਲਾ ਕੀਲਾ ਨਹੀਂ ਹੈਗਾ, ਬੇਲਾ ਦਾ ਪਿਆ ਚਾਚਾ, ਕੈਨੀ ਕਿ ਉਹ ਚ ਫਸਲ ਹੁੰਦੀ ਆ, ਨਾਲੇ ਰੋਡ ਦੇ ਉੱਤੇ ਆ ਚਾਚਾ, ਉਹ ਲੰਘਾ ਦੇ ਵਿੱਚੇ ਜਹਾਜ਼ ਵੀ ਨਾ ਕੱਲ ਨੂੰ ਤੇਲ ਪਵਾਉਣ ਦੀ ਸੋਚ, ਜਿੰਨਾ ਮਰਜੀ ਤੇਲ ਮਜਾਈਏ, ਜਿੰਨਾ ਮਰਜੀ ਉਹ ਕੋਲੀਏ, ਕੋਈ ਕਾਸ ਦੀ ਸੋਚ ਨਹੀਂ।
ਹਾਂ
ਜਦੋਂ ਚਾਰ ਸਵਾਲੀਆਂ ਲਾਇਆ ਕਰਾਂਗੇ ਚਾਚਾ, ਬਾਅਦ ਚ ਜ਼ਮੀਨ ਦਾ ਕੀਲਾ ਇੱਕ ਛੱਡ ਦੋ ਖਲੀ ਜੂ।
ਓ ਜੱਗੇ, ਓਏ ਉਹ ਦੇਖਣ ਵਾਲਾ ਕਿੱਲਾ ਆਪਣੇ ਕੋਲੇ ਉਹੀ ਤਾਂ ਹੈਗਾ ਜੱਗੇ, ਜਰਾ ਉਹੀ ਵੇਚਤਾ ਪਿੱਛੇ ਕੀ ਰਹਿ ਜੂਗਾ।
ਉਹ ਚਾਚਾ ਕੀਲੇ ਨੂੰ ਕੌਣ ਦੇਖਦਾ ਉੱਥੇ? ਉਹ ਜਹਾਜ਼ ਆ ਗਿਆ ਨਾ, ਜਦੋਂ ਜਹਾਜ਼ ਆ ਤੂੰ ਦੇਖੀ ਸਾਲੇ ਲੋਕ ਦੇਖਣਾ ਹੈ, ਖੜ ਖੜ ਦੇਖਣਗੇ ਵੀ ਜਾਗਲ ਸਿਉਂਦਾ ਜਹਾਜ਼ ਖੜਿਆ ਭਈ।
ਹਾਂ ਇਹ ਤਾਂ ਗੱਲ ਹੈਗੀ ਤੇਰੀ।
ਨਾਲੇ ਮੈਂ ਸੋਲੇ ਸੂਲੇ ਜਾਇਆ ਕਰੂੰਗਾ, ਮੇਰੀ ਐਡੀ ਛਾਤੀ ਹੋ ਜੂਗੀ ਵੀ ਆਇਆ ਹੈ ਉਹ ਜੱਗਾ ਭਈ ਆਇਆ ਕਿਸਦਾ ਪੜਾਉਣਾ।
ਹਾਂ
ਦੇਖ ਚਾਚਾ, ਤਾਂ ਹੀ ਮੈਂ ਤੈਨੂੰ ਕਹਿਣਾ।
ਸਹੀ ਗੱਲ ਹੈ, ਕਦੋਂ ਕੋਠੇ ਤੇ ਖੜਾ ਕਹਿਣਗੇ ਜਾਗਰ ਦਾ ਜਹਾਜ਼ ਖੜਾ ਹੈ ਨਾ।
ਹਾਂ ਚਾਚੀ ਨੂੰ ਜਿਵੇਂ ਨੀ ਪਤਾ ਲੱਗਦਾ, ਤੂੰ ਉਹ ਨਿਆਈ ਵਾਲਾ ਕੀਲਾ ਟਪਾ।
ਮੈਂ ਫਿਰ ਆਪਾਂ ਉਸ ਦਾ ਕਰਦੇ ਹਾਂ ਕੋਈ ਹੀਲਾ ਹੈ ਨਾ।
ਉਹ ਤੋਂ ਇਹਦੇ ਨੇ 5-7 ਲੱਖ ਰੁਪਈਆ ਫੜ, ਅਗਲੇ ਨੂੰ ਆਪਾਂ ਦਿੰਦੇ ਹੋਈਏ, ਬਾਅਦ ਚ ਆਪਾਂ ਅਗਲੇ ਨਾਲ ਰਜਿਸਟਰੀ ਕਰਾ ਦਾਂਗੇ, ਕੀਲਾ ਅਗਲੇ ਦਾ, ਪੈਸੇ ਆਪਣੇ, ਜਹਾਜ਼ ਲੈ ਕੇ ਆਪਦੇ ਘਰ ਨੂੰ ਆਏ।
ਜਹਾਜ਼ ਆਪਣਾ। ਬਾ ਗੱਲ ਤੇਰੀ ਸਿਆਣੀ, ਲੱਖ ਰੁਪਏ ਦੀ 16 ਨੇ ਗੱਲ ਸੱਚ ਹੈ ਤੇਰੀ ਗੱਲ। ਤੂੰ ਐ ਕਰ ਜੱਗੇ ਫਿਰ, ਤੂੰ ਕਹਿੰਦੇ ਇਹਨਾਂ ਨੂੰ ਪਾ, ਤੂੰ ਕਹਿੰਦਾ ਸੰਨੀ ਸੁੰਨੀ ਕਰਾਂ ਨਵੇੜ ਕੰਮ।
ਮੈਂ ਹੁਣ ਨਿਬੇੜਦਾ ਚਾਚਾ, ਐਂ ਕਰੀ ਕੱਖ ਦਾ ਫੇਰ ਕੁੱਟ ਲਾਏ, ਰਾਤ ਮੈਂ ਸੰਨੀ ਜੀ ਪਾ ਗਿਆ ਦੀ, ਉਹੀ ਹੱਥ ਮਾਰ ਕੇ ਮੂਹਰੇ ਕਰ ਦੇਣੇ, ਖਾ ਲੈਣਗੀਆਂ, ਫੇਰ ਆਪਾਂ ਉੱਧਰ ਜਾਇਆ ਮੈਂ।
ਹਾਂ, ਹੋਰ ਹੋਰ ਉਹ ਕੰਮ ਵੱਡਾ ਆਪਣਾ, ਕਹਿੰਦੇ ਤਾਂ ਫੇਰ ਵੀ ਲੈ ਕੇ ਪਾ ਦਾਂਗੇ ਕੋਈ ਨਾ।
ਹੋ ਮੈਂ ਕਰਦਾ। ਠੀਕ ਹੈ।
ਵਾਹ ਵੇ ਜੱਗਿਆ, ਤੂੰ ਤਾਂ ਜੱਗਾ ਕਹਿੰਦਾ ਵਧੀਆ ਗੱਲਾਂ ਤਾਂ ਪੂਰੇ ਦੱਸਦਾ ਹੈ ਤੇ ਮੈਨੂੰ ਤਾਂ ਪਤਾ ਨਹੀਂ ਲੱਗਣਾ ਸੀ ਜਹਾਜ਼ ਦੀ, ਪਤਾ ਲੱਗਦਾ ਕਿ ਜਹਾਜ਼ ਲੈਂਦਾ ਇਹਨਾਂ ਨੇ, ਨਾਲੇ ਮਨ ਦੁਖੀ ਹੁੰਦਾ, ਕੋਈ ਫਾਇਦਾ ਨਹੀਂ ਸੀ। ਚੱਲ ਜੱਗੇ।
ਉਹ ਚਾਚਾ ਇੱਕ ਗੱਲ ਹੋਰ ਲੈ ਗਈ ਮੇਰੀ, ਨਾਲੇ ਮੇਰੀ ਗੱਲ ਸੁਣ, ਇੱਕ ਗੱਲ ਤਾਂ ਰਹਿ ਗਈ ਦੀ, ਆਪਾਂ ਟਰੱਕਾਂ ਦੇ ਟਰੱਕ ਚਾਚਾ ਭੁੱਕੀ ਦੇ ਖਾ ਗਏ
ਸਹੀ ਗੱਲ ਹੈ।
ਜਦੋਂ, ਨਾਲੇ ਲੈ ਕੇ ਆਏ ਤੇ ਬਣਾਉਣ ਨੂੰ ਕਿਤੋਂ ਭੁੱਕੀ ਨੂੰ, ਰਸਤੇ 'ਚ ਪੁਲਿਸ ਬੱਸ ਵਾਲੇ ਖੜੇ ਹੁੰਦੇ।
ਇਹਦਾ ਕੰਜਦੇ ਉੱਥੇ ਹੀ ਹੁੰਦੇ ਨੇ ਨਾਕੇ ਤੇ ਤਾਂ ਖੜਨੀ ਖੜਨਾ ਕੰਜਰਾਂ ਨੇ ਤਾਂ।
ਫਿਰ ਹੁਣ ਖੜੀ ਜਾਣ ਤੇ ਜਿੰਨੇ ਮਰਜੀ, ਹੁਣ ਨਹੀਂ ਆਪਾਂ ਨੂੰ ਸੋਚ ਆ, ਜਦੋਂ ਲੈ ਲਿਆ ਚਾਚਾ ਆਪਣਾ ਜਹਾਜ਼ ਆ, ਰਾਜਸਥਾਨ ਤੋਂ ਭਲਿਆ ਕਰਾਂਗੇ ਭੁੱਕੀ ਦਾ ਜਹਾਜ਼ ਆ, ਆਪਣੇ ਕੋਠੇ ਤੇ ਆ ਕੇ ਤਾਲਿਆ ਕਰਾਂਗੇ, ਨਾ ਕਿਤੇ ਸੋਚ, ਨਾ ਕੋਈ ਫਿਕਰ, ਨਾ ਕੋਈ ਪੁਲਿਸ ਵਾਲਾ ਹੱਥ ਦੇਵੇ, ਨਾ ਕੋਈ ਰਸਤੇ 'ਚ ਖੜਿਆ ਹੋਵੇ, ਜਮੀ ਸਾਰਾ ਰਸਤੇ ਸਾਫ਼, ਥੱਲੇ ਖੜੀ ਵੀ ਆ ਜਾਓ ਆ ਜਾਓ, ਖੜੇ ਰਹਿਣ ਦੋ,
ਹੂੰ, ਹਾਂ, ਸਹੀ ਗੱਲ ਹੈ। ਥੱਲੇ ਖੜੀ ਰਹਿ ਜਾ ਕਰਨਗੇ ਮੇਰੇ ਸਾਲੇ ਕਹਿੰਦੇ, ਆਪਾਂ ਉੱਪਰ ਦੀ ਲੰਘ ਜਾ ਕਰਾਂਗੇ। ਸਹੀ ਗੱਲ।
ਕੋਲ ਕੋਲ ਕੇ ਭੁੱਕੀ ਖਾਇਆ ਕਰਾਂਗੇ ਚਾਚਾ, ਕੋਲ ਕੋਲ ਕੇ ਕੌਲੇ ਜਾ
ਉਹ ਟੈਨਸ਼ਨ ਨਹੀਂ ਲੈਣੀ ਕਿਸੇ ਚੀਜ਼ ਦੀ।
ਬਸ।
ਹੋਰ ਚੱਲ ਤੂੰ ਐ ਕਰ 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 ਕੰਮ।
ਚੱਲ ਮੈਂ ਚਾਚਾ, ਮੇਰੇ ਤਾਂ ਗੱਲ ਮੇਰਾ ਢਿੱਡ ਫੁੱਲ ਗਿਆ ਚਾਚਾ, ਮਹਾ ਪਹਿਲਾਂ ਮੈਂ ਚਾਚੂ ਮੈਂ ਗੱਲ ਦੱਸਦਾ, ਚੱਲ ਮੈਂ ਕਰਦਾ ਫਿਰ।
ਸਹੀ ਗੱਲ ਹੈ, ਤੂੰ ਐ ਕਰ ਕਰ ਕੰਮ।
ਹਾਂ
ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ।
ਇਹ ਤਾਂ ਮੈਂ ਕਹਿੰਦਾ ਕੰਮ ਹੀ ਖਾਸਾ ਹੋਊ ਇਹਦਾ।
ਉਹ ਚਾਚਾ ਮਾੜੀ ਮੋਟੀ ਸਰਬਸ ਪਾਣੀ ਜਿਹਾ ਲੈਂਦੇ ਇਹਦਾ, ਹੋਰ ਜਹਾਜ਼ ਨੂੰ ਕੀ ਹੋਇਆ, ਜਹਾਜ਼ ਸਾਫ਼ ਦੇਖ ਕੇ ਨਾ ਪਿਆ ਚਾਚਾ।
ਉਹ ਸਾਫ ਤਾਂ ਪੂਰਾ ਪਿਆ, ਫਿਰ ਕੰਮ ਤਾਂ ਭਾਲਦਾ ਨਾ ਇਹ, ਇਹਦਾ ਬਟਨ ਹੀ ਵਾਲੇ ਖਾਸੇ ਨੇ ਇਹਦਾ।
ਉਹ ਕੁਛ ਨਹੀਂ ਹੁੰਦਾ ਚਾਚਾ, ਦੇਖ ਸਾਰਾ ਲੋਟ ਪਿਆ, ਉਹੀ ਮਰੀ ਜਾਂਦਾ ਬੋਲ।
ਊਂ ਤਾਂ ਵਧੀਆ ਮਿਲ ਗਿਆ ਆਪਾਂ ਨੂੰ, ਕੰਜਰ ਦੇ ਲਵਾ ਕੇ ਲੈ ਆਂਦੇ ਉਹ ਤਾਂ।
ਹੋਰ ਅੱਛਾ ਚਾਚਾ ਟਾਇਲ ਜੇ।
ਹੈਂ ਦੱਸ। ਜੱਗੇ ਦਾ ਟਾਇਰ ਤਾਂ ਖਤਮ ਨਹੀਂ ਬਈ।
ਉਹ ਚਾਚਾ ਮੇਰੀ ਗੱਲ ਸੁਣ, ਨਾਲੇ ਟਾਇਰਾਂ ਨੂੰ ਕੀ ਅੱਗ ਲੱਗਦੀ ਐ, ਆਪਾਂ ਤਾਂ ਉੱਪਰ ਲਾਉਣਾ, ਆਪਾਂ ਨੇ ਕਿਹੜਾ ਸੜਕ ਜੜਕੀ ਪਾਉਣਾ ਮੇਰੇ ਨਾਲ।
ਇਹ ਤਾਂ ਗੱਲ ਤੇਰੀ ਸਿਆਣੀ ਐ, ਮੈਂ ਟੂਪ ਟੱਪਾ ਜਿਹਾ ਪਵਾ ਦਾਂਗੇ।
ਹਾਂ ਟਾਇਰਾਂ ਦਾ ਕੰਮ ਠਹਿਰ ਕੇ ਕਰਾ ਲਾਂ, ਕੁਛ ਨਹੀਂ ਅੱਗ ਲੱਗਦੀ ਹੁੰਦੀ।
ਬਸ ਮੈਂ ਮਾੜਾ ਸਾ ਕੱਪੜਾ ਮਾਰਦੀ ਆ, ਮੈਂ ਫਿਰ ਚੱਲਦੇ ਆਂ।
ਜੱਚ ਕੇ ਮਾਰ ਦੇ ਚਾਚਾ, ਜੱਚ ਕੇ। ਐਂ ਕਰ ਮੈਂ ਤੇਲ ਪਾਣੀ ਚੱਕ ਕੇ ਕਰਾਂ ਇਹਦਾ।
ਹਾਂ, ਤੂੰ ਐ ਕਰ, ਪੀਪੀ ਪਈ ਐ ਅੰਦਰ, ਇਹਦੇ 5-7 ਲੀਟਰ ਪਾ ਦੇ ਲੈ ਜਾ।
ਉਹ 5-7 ਨਾਲ ਚਾਚਾ ਇਹ ਥੋੜੂ ਸਟਾਰਟ ਹੋਊ, ਇਹ ਕਿਹੜਾ ਯਾਰ ਮੋਟਰਸਾਈਕਲ ਆਇਆ ਚਾਚਾ।
ਉਹ ਫਿਰ ਕਿੰਨਾ ਕਾ ਪਾਣਾ ਪਾ ਦੇ, ਸ਼ਰਾਰਤਾਂ ਕਰਕੇ ਦੇਖੀ ਇਹਨੂੰ ਕਿਨਾ।
ਮਿਸਤਰੀ ਨੂੰ ਆਏ ਦੇ ਨਾਲੇ ਉਹਦੀ ਸਲਾਹ ਲੈ ਲਾਂਗੇ, ਨਾਲੇ ਨਾਰੀਅਲ ਰੀਬਨ ਰੂਬਨ ਕੱਟੀ ਨਹੀਂ ਚਾਚਾ, ਆਪਾਂ ਬੋਲ ਮਾਰਤਾ।
ਹਾਂ ਚੱਲ, ਤੂੰ ਕਹਿੰਦਾ ਬੁਲਾ ਮਿਸਤਰੀ ਨੂੰ ਮਾੜਾ। ਉਹ ਬਸ ਹੀ ਟੇਕਦਾ ਨੇ ਮੱਥਾ। ਹਾਂ ਬਾਬਾ ਲੈ ਸੁੱਖ ਸਾਂਦ ਰੱਖੀ। ਅੱਛਾ ਜਹਾਜ਼ ਤਾਂ ਲੈ ਲਿਆ, ਦੇਖ ਕੇ ਦੇਖੀ ਤੇਰੀ ਚਾਚੀ ਵੀ ਖੁਸ਼ ਹੋ ਜੂਗੀ, ਜੱਗਰ ਨੇ ਜਹਾਜ਼ ਲੈਂਦਾ। ਉਹ ਨਾਲੇ ਸਰੀਕੀ ਮੱਚਣਗੇ ਮੇਰੇ ਸਾਲੇ। ਇਹਦਾ ਕਹਿੰਦੇ ਪਹਿਲੀ ਲੈਂਦਾ ਹਲੇ ਸਲਾਹ ਕਰਦੇ ਇਸ ਤਾਂ।
ਦਿਲ ਨਾ ਲੱਗਦਾ ਤੇ।
ਉਹ ਚਾਚਾ ਸਿਆ ਆਇਆ ਮੜਾ, ਕਿੱਧਰ ਵੀ ਨਾ?
ਆ ਓ ਮੈਂ ਥੱਲੇ ਨਿਗਾਹ ਮਾਰਨ ਗਿਆ ਤੀ।
ਥੱਲੇ ਦੱਸ ਕੀ ਨਿਗਾਹ ਮਾਰਦਾ?
ਓਏ ਜੱਗੇ ਦਾ ਥੱਲੋਂ ਵੀ ਮਾੜਾ ਖਰਾਬ ਹੈ।
ਉਹ ਚਾ ਕੁਦਰੇ ਨਹੀਂ ਹੁੰਦਾ ਚਾਚਾ, ਪੁਰਾਣੇ ਅੱਧ ਮੁੱਲ ਚ ਇਹੋ ਜਿਹਾ ਕੁਛ ਨਹੀਂ ਮਿਲਦਾ ਹੁੰਦਾ। ਆਪਾਂ ਨੂੰ ਜਹਾਜ਼ ਬਣ ਗਿਆ, ਹੋਰ ਕੀ ਚਾਹੀਦਾ? ਨਾਲੇ ਮੈਨੂੰ ਐਸ ਮੈਂ ਤੇਲ ਮੈਂ ਚੱਕ ਲਿਆ, ਕਿੱਥੇ ਪਊਗਾ ਤੇਲ ਭਣੋਈਏ ਤੇ? ਮੈਨੂੰ ਤਾਂ ਇਹਦੇ ਹੱਥਾਂ ਦੀ ਗੁੱਸਾ।
ਉਹ ਮੈਂ ਰੋਜ਼ ਰਾਤ ਚਲਾਈ ਨੇ ਯਾਰ, ਮੈਂ ਤੇਰੇ ਵਰਗਾ ਦੱਸ।
ਫਿਰ ਤੂੰ ਮੈਨੂੰ ਕਹਿੰਦਾ ਤੂੰ ਪਾ ਦੇ ਯਾਰ ਤੇਲ, ਫਿਰ ਮੈਂ ਦੱਸ ਕਹਾਂ ਮਿਲਿਆ ਜਹਾਜ਼ਾਂ ਦਾ ਕੰਮ ਆ।
ਉਹ ਮੈਂ ਤੈਂ ਦਵਾਇਆ ਯਾਰ, ਮੈਂ ਥੋੜੀ ਲਿਆ ਦੀ ਯਾਰ, ਤੂੰ ਦੇਖ ਲੈ ਹੁਣ ਮੈਨੂੰ ਕੀ ਪਤਾ ਯਾਰ।
ਇੱਜ਼ਤ ਬਣੂ ਚਾਚਾ ਤੇਲੀ ਬਣੂਗੀ, ਮੈਂ ਊਂ ਹੀ ਨਾਲ ਆ। ਹਾਂ, ਐਂ ਕਾਲਾ ਤੂੰ ਇੱਧਰ ਦੀ ਹੋ ਜਾ, ਮੈਂ ਇੱਧਰ ਦੀ ਹੁੰਨਾ।
ਹੁਣ ਮੈਨੂੰ ਦੱਸ ਕੀ ਪਤਾ ਕਿੱਥੇ ਹੋਊਗਾ, ਤੂੰ ਭਾਲ ਲੈ ਉਹਨੂੰ।
ਥੱਲੇ ਭਾਲੇ ਦੇ ਤੇਲ ਤੂਲ ਪਾਉਣ ਵਾਲਾ ਥੱਲੇ ਹੋਊਗਾ ਭਣੋਈਆ ਕਿਤੇ।
ਉਧਰ ਹੀ ਵਗ ਜਾਗਾ ਤੂੰ।
ਉਧਰ ਦੀ ਆਇਆ ਤੂੰ।
ਉਹ ਮਰਾ ਯਾਰ ਲੈ ਕੇ ਖੜ ਗਿਆ, ਪਤਾ ਨਹੀਂ ਸਦਾ ਨਹੀਂ ਗਿਆ ਹੁਣ।
ਇਹ ਭਣੋਈਏ ਦੇ ਤੇਲ ਕਿੱਥੇ ਪਊਗਾ ਉਹ ਜਾਂ ਨਾ ਬਈ ਚਾਚਾ, ਮੈਨੂੰ ਤਾਂ ਨੀ ਲੱਗਦਾ ਇੱਥੇ ਉਕਲੀ ਚੋਦੇ ਦਾ।
ਉਹ ਇਹਦਾ 50 ਦਾ ਮੋਗੇ ਹੋ ਰਹੇ ਨੇ, ਕਿੱਥੇ ਜਾਊਗਾ ਹੁਣ ਜੱਗੇ? ਓਏ ਇੱਥੇ ਹੈਗਾ, ਇੱਥੇ ਹੈਗਾ, ਆ ਜਾ ਆ ਜਾ ਆ ਜਾ, ਭੱਜਿਆ ਭੱਜਿਆ।
ਉਰੇ ਪਊਗਾ ਚਾਚਾ ਤੇਲ।
ਓ ਤੈਨੂੰ ਕੀ ਪਤਾ ਹੈ, ਤੇਰਾ ਚਾਚਾ ਤੈਨੂੰ ਹੀ ਲੱਗਦਾ ਹੈ। ਹੱਥ ਕਰ ਜਾ ਤੂੰ, ਪੀਪੀ ਦੱਸ ਕਿੱਥੇ ਹੈ?
ਉਹ ਪੀਪੀ ਦਾ ਉਧਰ ਤਾਂ ਆਇਆ, ਮੈਂ ਚੱਕ ਲਿਆਉਂ।
ਓਏ ਤੂੰ ਐਂ ਕਰ, ਤੂੰ ਪੀਪੀ ਚੱਕ ਕੇ ਲੈ, ਮੈਂ ਦੇਖਦਾ ਜੇ ਕਹਿੰਦੇ ਵੜ ਕੇ। ਓਏ ਜੱਗੇ ਓਏ, ਓਏ ਜੱਗੇ ਓਏ, ਆ ਫਸ ਗਿਆ ਜੱਗੇ ਕਰੀ।
ਹਾਂ ਓਏ ਆ ਉਹ ਚਾਚਾ, ਤਾਂ ਇਹ ਚ ਕਾਹਨੂੰ ਪੰਗਾ ਲੈਣਾ ਦੀ ਮੇਰਾ?
ਓਏ
ਨਾਲੇ ਪਤੰਦਰਾ ਤੇਲ ਉਰੇ ਨਹੀਂ ਅੱਗ ਲੱਗਦਾ, ਇਹ ਤਾਂ ਗੋਲਾ ਡੇਗਣ ਵਾਲਾ ਹੈ। ਹਾਂ,
ਫਿਰ ਦੇਖ ਜੱਗੇ ਯਾਰ, ਇਹ ਨਹੀਂ ਹੈਗਾ ਮੈਨੂੰ ਲੱਗਦਾ।
ਤੂੰ ਚਾਚਾ ਦੇ ਕਿਤੇ ਦੇਖ ਲਾਂਗਾ ਮੇਰਾ।
ਤੂੰ ਐ ਕਰ ਜੱਗੇ, ਕਹਿੰਦੇ ਮਿਸਤਰੀ ਨੂੰ ਬੁਲਾ ਲੈ ਜਾ ਕੇ ਕਿਸੇ ਨੂੰ,
ਇਹ ਚਾਚਾ ਮਿਸਤਰੀ ਨਾ ਬੂਆ ਆਪਣੇ ਪੱਲੇ ਕੁਛ ਪੈਂਦਾ।
ਇਹਦਾ ਕਿਸੇ ਕੁਛ ਦਿਖਦੀ ਨਹੀਂ ਹੈਗਾ,
ਮਿਸਤਰੀ ਨੀ ਮੇਰਾ ਨਹੀਂ ਲੱਗਿਆ ਨਾ ਮਿਸਤਰੀ ਆਇਆ ਹਜੇ ਤੱਕ।
ਕੀ ਕਰੀਏ?
ਨਾਲੇ ਮੈਂ ਕਹਿ ਕੇ ਆਈ ਤੀ ਵੀ ਆ ਜੀ ਪਤੰਦਰਾ, ਵੀ ਸਾਨੂੰ ਕੀ ਪਤਾ ਇਹਦਾ। ਚੱਲ ਦੇਖ ਲੈ ਚਾਚਾ, ਬਿੰਦ ਬਹਿ ਜਾ, ਇਹਦੇ ਮਿਸਤਰੀ ਆਊਗਾ ਫਿਰ ਦੇਖਦੇ ਆ। ਤੇਲ ਪਾ ਕੇ ਬਸ ਸਟਾਰਟ ਹੈ ਤਾਂ।
ਹਾਂ ਸ਼ਰਾਰਤ ਤਾਂ ਹੈਗਾ। ਤੂੰ ਐ ਕਰ, ਮੈਂ ਬਹਿਣਾ ਦਮ ਲੈਣਾ, ਤੂੰ ਬੁਲਾ ਮਿਸਤਰੀ ਨੂੰ, ਫੇਰ ਦੇਖਦਾ ਮੈਂ ਝੱਟੇ ਦੀ ਦੱਸ।
ਜਹਾਜ਼ ਚਾਚਾ ਮੋਟਾ ਮੋਟਾ ਹੱਥ ਹੋਲ ਮਰਾਣਾ ਪਊਗਾ।
ਉਹ ਕੋਈ ਨਾ ਜੱਗੇ, ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੂੰ ਕਹਿੰਦਾ ਮਿਸਤਰੀ ਨੂੰ ਬੁਲਾ, ਫੇਰ ਕਰਦੇ ਆਂ ਗੌਰ ਚ ਆਪਾਂ।
ਚੱਲ ਦੇਖਦੇ ਆ
ਹੋਰ ਇਹਦਾ ਖਾਨੀ ਪਤੰਦਰ ਦੇ ਬਹੁਤ ਯਾਦ ਨੇ, ਕਿੱਥੋਂ ਲੱਭਾਂਗੇ?
ਕਿੱਧਰ ਅੱਗ ਲੱਗ ਗਿਆ।
ਇੱਥੇ ਦੇਖਦਾ ਲੈ ਕੇ ਪੰਗਾ ਜਾਂ ਕੋਈ। ਓਏ ਜੱਗੇ ਓਏ, ਓਏ ਆ ਜਾ ਆ ਜਾ ਆ ਜਾ, ਮਸਾਂ ਲੱਭਿਆ, ਆ ਜਾ, ਠਹਿਰਾ ਕੰਮ ਉਹ ਤੇਰੇ ਵਾਲਾ ਸਿਸਟਮ।
ਓਏ ਹਾਂ ਚਾਚਾ, ਕੀ ਹੋ ਗਿਆ? ਹੋ ਗਿਆ ਤੇਲ ਵਾਲਾ ਲੈ ਪਾਪਣਾ ਨਮੇਲ ਕੰਮ ਮੇਰਾ।
ਹਾਂ ਹਾਂ, ਹੋਰ ਦੇਖ ਮਾੜਾ, ਇਹੀ ਹੈ।
ਓ ਚਾਚਾ ਕਾਹਨੂੰ ਇਹ ਤੇਲ ਵਾਲਾ, ਇਹ ਤਾਂ ਊਂ ਹਵਾ ਹਵਾ ਲੈਣ ਵਾਸਤੇ ਆ।
ਓਏ ਹਵਾ ਦਾ ਤੈਨੂੰ ਪਤਾ ਨਹੀਂ ਮੰਗਲੈਲ ਵਾਲਾ ਓਏ।
ਓ ਕਾਹਨੂੰ ਚਾਚਾ, ਕਿਤੇ ਮਗਲੈਲ ਵਾਲਾ, ਕਿਤੇ ਪੈਟਰੋਲ ਵਾਲਾ, ਕਿਤੇ ਭਾਈ ਕੋਈ ਹੋਲ ਆ। ਇਹ ਸਿਸਟਮ ਅੱਡੋ ਅੱਡ ਆ ਚਾਚਾ ਇਹਦਾ। ਜਿਹੜਾ ਤੇਲ ਇਹਨੂੰ ਪਊਗਾ ਨਾ, ਜਿਹਦੇ ਸਾਲੇ ਇਹ ਚੱਲੂਗਾ, ਉਹ ਨੀ ਚਾਚਾ ਵਾਲੇ ਪੈਂਦਾ।
ਫਿਰ ਦੇਖ ਆਈ ਆਈ।
ਉਹ ਤਾਂ ਕਿਤੇ ਹੋਲ ਪਊਗਾ।
ਖਰਚਾ ਭਾਈ ਮੈਂ ਦੇਖਦਾ, ਉਹ ਜੱਗੇ ਮੂੰਹ ਮਰੀ ਨਾ ਦੋ ਜਵਾਕਾਂ ਦੀਆਂ ਅੜੀਆਂ ਕਰ ਲੈਣੇ। ਤੂੰ ਪਾ ਦੇ ਪਰਾਂ, ਚੱਲਣਾ ਹੋਇਆ ਚੱਲ ਪੂਆ, ਨਹੀਂ ਮਿਸਤਰੀ ਤਾਂ ਆਈ ਜਾਊਗਾ।
ਉਹ ਚਾਚਾ ਖਰਾਬ ਹੋ ਜੂ ਤੇਰਾ ਕੁਛ ਲੱਗਦਾ, ਖਰਾਬ ਹੋ ਜੂ ਜੇ ਗਲਤ ਜਗ੍ਹਾ ਤੇ ਤੇਲ ਪਤਾ ਨੁਕਸਾਨ ਨਹੀਂ ਹੋ ਜਾਏਗਾ। ਕੰਮ ਤਾਂ ਹਜੇ ਹੋਲੇ ਬਥੇਰਾ ਕਰਾਉਣ ਵਾਲਾ ਪਿਆ ਚਾਚਾ। ਮੇਰੀ ਮੰਨ ਲਾ ਮਿਸਤਰੀ ਨੂੰ ਉਡੀਕ ਲਾ, ਆਉਣ ਲੱਗ ਰਿਹਾ ਜੀ, ਉਹ ਟਕਾਈ ਨਾਲ ਪਾ ਲਾਂਗੇ, ਕੋਈ ਨਾ ਅੱਧੇ ਘੰਟੇ ਨਾਲ ਕਿਤੇ ਨਹੀਂ ਪਟਵੇਲੀ ਪੈਂਦੀ।
ਓ ਮੈਂ ਬਥੇਰੇ ਯਾਰ ਕਹਿੰਦੇ ਇੰਜਣ ਬੰਨੇ ਨੇ ਮਰੀ ਨਾ ਬਾਲਾ, ਮੈਨੂੰ ਪਤਾ ਨਹੀਂ। ਅੱਛਾ
ਉਹ ਚੰਗਾ ਚਾਚਾ, ਫਿਰ ਭਾਲਾਂ ਦਾ ਹੁਣ ਨੂੰ ਪਾਉਂਦਾ ਤੇਲਾ ਮਲਦਾ ਤੂੰ ਗੱਲਾਂ, ਉਹ ਮੇਰਾ ਕੋੜੀ।
ਸਾਰਾ ਪਿੰਡ ਬੁਲਾ ਕੇ ਜਾਂਦਾ ਮੈਨੂੰ। ਹਾਂ ਭੈਣ ਜਨਰੇਟਰ ਬੰਨਦਾ ਹੁੰਦਾ ਮੈਂ, ਦੱਸ ਹੋਰ ਕੀ ਕਹਦਾ ਹੈ? ਟਰੈਕਟਰ ਦਾ ਇੰਜਣ ਬੰਨਦਾ ਦੀ ਕਰਾਂ ਮੈਨੇ 735 ਦਾ। ਮਰੀ ਨਾ ਆਪਦੀਆਂ ਭਗਾਈਆਂ। ਇੱਥੇ ਪਊਗਾ ਇਹ ਪਊਗਾ ਤੇਲ, ਹੋਰ ਕਿਤੇ ਨਹੀਂ ਪੈਂਦਾ।
ਮਿਸਤਰੀ ਨੂੰ ਆਏ ਮੰਨ ਲਾ।
ਉਹ ਮੈਂ ਤਾਂ ਇੱਥੇ ਪਾਊਂਗਾ ਬਸ ਤੇਲ, ਜੇ ਇੱਥੇ ਪਊਗਾ ਯਾਰ।
ਆ ਪਿਆ ਅੱਗ ਲੱਗਦਾ, ਜਿੱਥੇ ਮਰਜੀ ਪਾ, ਮੈਨੂੰ ਕੀ ਆ, ਪੈਸੇ ਲੱਗੇ ਨੇ, ਤੇਲ ਲੱਗੇ ਨੇ ਮੇਰਾ। ਤੂੰ ਮਿਸਤਰੀ ਦੀ ਸਲਾਹ ਤਾਂ ਲੈ ਲਾ, ਉਹ ਬਥੇਰੇ ਮੋਟਰ ਮੋਟਰਸਾਈਕਲਾਂ ਦਾ ਕੰਮ ਕਰਦਾ ਰਹਿੰਦਾ ਉਹ।
ਉਹਨੂੰ ਕੋਈ ਲੱਖਣ ਨਹੀਂ ਹੈਗਾ, ਮੈਨੂੰ ਪਤਾ ਉਹ। ਹਾਂ।
ਬਸ ਚਾਚਾ ਤੂੰ ਸਮਝੇਗਾ ਗੱਲ ਨੂੰ, ਬਹਿ ਜਾ, ਮੇਰਾ ਤਾਂ ਦਮ ਚੜ ਗਿਆ। ਨਹੀਂ ਭਾਈ ਆਪਦਾ ਦੂ ਦੋ ਗੇਲੇ ਹੋਰ ਦੇ, ਮੈਂ ਤਾਂ ਬਸ ਨਿਹਾਤ ਹੋ ਗਈ ਹੁਣ।
ਚੱਲ ਕੋਈ ਨਾ, ਆ ਜਾਂਦੇ ਫਿਰ ਮਿਸਤਰੀ ਨੂੰ, ਉਹ ਵੀ ਪਾ ਦੂ ਆਪੇ।
ਹੋਰ ਬਹਿ ਜਾ ਤੂੰ ਟਿਕਾਈ ਨਾਲ ਬੰਦਲਾਮ ਕਰ ਲਾ, ਇਹਦੇ ਮਿਸਤਰੀ ਆਜੂ ਆਪੇ ਕਰ ਲੂ ਜਿਵੇਂ ਕਰਨਾ ਹੋਇਆ।
ਤੇਲ ਪਾ ਦੇਣਗੇ, ਕਿੱਥੇ ਪਾ ਦੇਣਗੇ ਛੇਤੀ ਪਾਣਾ। ਓਏ ਜੱਗੇ,
ਉਹ ਚਾਚਾ ਕੀ ਅੱਗ ਲੱਗ ਗਈ?
ਓਏ ਕਿੱਧਰ ਮਰ ਗਿਆ? ਮੇਰੀ ਗੱਲ ਸੁਣਾ।
ਹਾਂ,
ਉਹ ਮੈਂ ਇੱਧਰ ਜਾ ਕੇ ਦੇਖ ਕੇ ਆਉਣਾ ਅੰਦਰ, ਠੀਕ ਹੈ ਨਾ?
ਇੱਧਰ ਕੀ ਕਰਿਆ ਮੇਰਾ?
ਉਹ ਤੇਲ ਵਾਲਾ ਸਿਸਟਮ ਇੱਧਰ ਹੀ ਆਊਗਾ, ਮੈਨੂੰ ਪਤਾ ਹੈਗਾ ਨੇ।
ਚੱਲ ਜਾ ਆ।
ਹੈਂ, ਇੱਥੇ ਖੜਾ ਸੀ।
ਉਹ ਮੇਰਾ ਚਾਚਾ ਕਿਉਂ ਬੋਲ ਮਾਰਦਾ, ਇੱਥੇ ਕਿੱਥੇ ਹੋਊਗਾ ਮੇਰਾ? ਉੱਪਰ ਦੱਸ ਤੇਲ ਵਾਲੇ ਨੂੰ ਕੀ ਮੋਟਰਸਾਈਕਲ ਹੈ ਇਹ? ਚਾਚਾ
ਉਹ ਖਰਚਾ।
ਉਹ ਕਿੱਧਰ ਹੋਣਾ, ਕਿਤੇ ਮਰਜੀ
ਓਏ ਆ ਗਿਆ, ਆ ਗਿਆ।
ਨਾ ਬਈ ਭਣੋਈਆ।
ਔਰੀ ਹੋਊ। ਓ ਜੱਗੇ, ਓਏ ਕਿੱਧਰ ਵਗ ਗਿਆ ਤੂੰ?
ਆ ਤੇਲ ਵਾਲੀ ਪੀਪੀ ਕਿੱਧਰ ਅੱਗ ਲਾਵਾਂ? ਹਾਂ,
ਓਏ ਇੱਥੇ ਤਾਂ ਆਪਣੀ ਹੈਗਾ।
ਉਹ ਬਾ ਚਾਚਾ ਪਿੱਛੇ ਆਇਆ ਤੂੰ, ਮੇਰਾ ਪਤਾ ਨਹੀਂ ਸੀ ਤੈਨੂੰ ਧੁੱਪੇ ਪਕਾਈ ਲੱਗ ਰਿਹਾ ਕਰਾਉਣਾ। ਮਿਸਤਰੀ ਨੂੰ ਆਣ ਦੇ ਭਣੋਈਆ, ਮੰਨ ਲਾ।
ਅੱਧੇ ਸਿੱਸੇ ਬੁੱਟੇ ਪਏ ਨੇ ਜੱਗੇ, ਮਰੀ ਨਾ ਬੌਲ ਆਪਦੀ ਯਾਰ, ਡਰਾ ਕੇ ਖੜ ਗਿਆ।
ਉਹ ਸੀਸਾ ਚਾਚਾ ਮੋੜ ਲਾ, ਸੀਸਾ ਦਾ ਹਵਾ ਹਵਾ ਲੱਗਣ ਵਾਸਤੇ ਹੈ, ਤਾਂ ਖੁੱਲਾ ਉਹ।
ਜੇ ਮੱਛਰ ਪੈਣ ਲੱਗੇ, ਰਾਤ ਨੂੰ ਜਾਣਾ ਪੈ ਗਿਆ ਕਿਤੇ।
ਉਹ ਕਾਹਨੂੰ ਮੱਛਰਾਂ ਕਿੱਥੇ ਅੱਗ ਲੱਗਦਾ ਆ, ਮੱਛਰ ਦਾ ਹੁਣ ਠੰਡ ਕਾਰਨ ਖਤਮ ਹੋ ਗਿਆ।
ਉਹ ਰਾਤ ਪਤਾ ਮਾਰ ਠਮਾਰ ਹੋ ਜੇ ਕੋਈ, ਅੱਧੀ ਰਾਤ ਜਾਣਾ ਪੈ ਗਿਆ, ਫਿਰ ਕੀ ਕਰਾਂਗੇ?
ਚਾਚਾ ਕਹਾ ਪਹਿਲਾਂ ਰੋਜ਼ ਤੂੰ ਜਹਾਜ਼ਾਂ ਦੀ ਰਹਿੰਦੀ, ਉਹੀ ਬੋਲ ਮਰੀ ਜਾਂਦਾ ਮੇਰਾ। ਜਦੋਂ ਤੈਨੂੰ ਮੈਂ ਕਹਿਤਾ ਵੀ ਨਹੀਂ ਫਰਕ ਪੈਂਦਾ ਇਹ ਗੱਲਾਂ ਨਾਲ, ਨਹੀਂ ਪੈਂਦਾ, ਉਹੀ ਮਰੀ ਜਾਂਦਾ ਮੇਰਾ। ਆ ਥੱਲੇ ਆਇਆ ਮਿਸਤਰੀ ਆਜੂ, ਆਪੇ ਆ ਕੇ ਦੇਖ ਲੂ।
ਉਹ ਮੈਨੂੰ ਪਤਾ, ਮੈਂ ਆਪੇ ਦੇਖ ਲੂੰ, ਤੂੰ ਬਹਿ ਜਾ ਕੋਈ ਨਾ। ਮੈਨੂੰ ਮਰੀ ਜਾਂਦਾ ਤੇਰਾ ਚਾਚਾ ਫੁੱਦੂ ਥੋੜੀ ਐ। ਮਰੀ ਜਾਂਦਾ ਗੱਲਾਂ ਆਪਦੀਆਂ, ਮੈਂ ਸਾਰਾ ਕੁਝ ਭਾਲ ਲੂੰ।
ਦਿਨ ਰਾਤ ਲੱਗਿਆ ਲੈ ਲੈ, ਫਿਰ ਆਪਾਂ ਨੂੰ ਨਹੀਂ ਤੇਲ ਵਾਲੀ ਟੈਂਕੀ ਤੇ ਆਉਂਦੀ।
ਮੈਨੂੰ ਲੱਗਦਾ ਆਹੀ ਐ।
ਉਹ ਚਾਚਾ ਮੈਂ ਥੱਲੇ ਦੇਖਦਾ ਥੱਲੇ।
ਉਹ ਆ ਜਾ, ਆ ਤੇਲ ਲੈਣਾ, ਤੇਲ ਨੂੰ ਲੱਗ ਰਿਹਾ, ਤੇਲ ਦਾ ਪੈਚ ਮੈਂ ਕਹਣਾ।
ਓਏ ਜੱਗੇ ਓਏ, ਉਰੇ ਫੜਾ ਕੇ ਨਾ ਢੋਲੀ ਮੈਨੂੰ।
ਆ ਕੀ ਹੋ ਗਿਆ ਚਾਚਾ?
ਓਏ ਇੱਥੇ ਪਊਗਾ ਤੇਲ, ਹੋਰ ਕਿਤੇ ਭੱਜੇ ਫਿਰੀ ਕੇ ਉਠਾ ਦੇਣਾ।
ਆਹੋ ਆਹੋ, ਇੱਥੇ ਪਊਗਾ। ਤੈਨੂੰ ਬਾਹਲੀ ਨੌਲੇਜ ਆ ਨਾ ਤੇਲ ਪਾਉਣ ਦੀ। ਉਹ ਜਦੋਂ ਰੇਲ ਗੱਡੀ ਖੜ ਗਈ ਦੀ ਪਾਕਿਸਤਾਨ ਵਾਲੀ, ਉਦੋਂ ਜਦੋਂ ਇੰਜਨ ਬਾਲਾ ਮਾਰ ਗਈ, ਤਹੀਂ ਤਾਂ ਉਹਦਾ ਇੰਜਨ ਕਰੇ ਦੀ, ਨਾਲੇ ਤੇਲ ਪਾਣੀ ਚੈੱਕ ਕਰੇ ਦੀ। ਮਾਰੀ ਇੰਨਾ ਭਕਾਈ, ਥੱਲੇ ਥੱਲੇ।
ਓਏ ਕਾਹਨੂੰ ਗੱਲਾਂ ਦੇ ਭੜੋਲੇ ਬੰਨਣ ਦਿੰਦੇ ਯਾਰ।
ਉਹ ਚਾਚਾ ਉਰੇ ਤਾਂ, ਤੂੰ ਮੇਰੀ ਗੱਲ ਸੁਣ, ਮਿਸਤਰੀ ਆਊਗਾ, ਤੂੰ 2 ਮਿੰਟ ਖੜ ਜਾ। ਕਿਉਂ ਤਾਂ ਨਾਲੇ ਤਪੇ ਫਿਰਦਾ, ਨਾਲੇ ਤਪਾਉਣਾ। ਆਇਆ ਥੱਲੇ।
ਚੱਲ ਆਪ ਹੀ ਦੇਖ ਲਈ, ਮੈਥੋਂ ਤਾਂ ਬਾਈ ਹੁਣ ਹੁੰਦਾ ਨਹੀਂ, ਮੈਂ ਸਾਰਾ ਕੁਝ ਪੱਟ ਲਿਆ ਇਹਦਾ।
ਆ ਉਰੇ ਤੇਰਾ ਚਾਦਰਾ ਫਾਜੂ, ਨਾਲੇ ਕਾਹਦੇ ਖੂੰਜੇ 'ਚ ਫਿਰ ਫਿਰੇਗਾ ਚਾਦਰਾ ਪੜਵਾਈ। ਅਗਲਾ ਕਹੂਗਾ ਪਹਿਲੇ ਦਿਨ ਜਹਾਜ਼ ਤੇ ਚਾਦਰਾ ਪੜਵਾ ਲਿਆ।
ਓਏ ਇਹੋ ਜੀ ਕੀ ਗੱਲ ਹੈ ਜੱਗੇ? ਦਾ ਸਿਸਟਮ ਹੀ ਬਾਹਲੇ ਖਤਰਨਾਕ ਲਾ ਨੇ ਅੱਜ ਤਾਂ।
ਆਜੋ ਮਿਸਤਰੀ ਸਾਹਿਬ, ਆਜੋ। ਅਸ ਤਾਂ ਇਹ ਤੇ ਅੱਧੇ ਘੰਟੇ ਦੇ ਰਹਿ ਗਏ ਨਾ, ਸਾਨੂੰ ਤਾਂ ਕੰਜਰ ਦਾ ਥਿਉਂਦੀ ਨਹੀਂ ਹੈਗਾ ਵੀ ਸਮਾਨ ਸੱਪਾ ਕਿੱਥੇ ਕੀ ਪਊਗਾ, ਕਿੱਥੇ ਕੀ ਪਊਗਾ। ਓ ਚਾਚਾ, ਆ ਗਿਆ ਮਿਸਤਰੀ, ਹੁਣ ਪਾ ਦੂਗਾ ਤੇਲ, ਮੂੰਹ ਹੀ ਸੋਚ ਕਰੀ ਜਾਂਦੇ ਦੀ।
ਲੈ ਪੀਪੀ ਫੜਾਓ, ਤੇਲ ਪਾਉਂਦੇ ਆ।
ਓਏ ਭੈਣ ਨੂੰ ਰੋਟੀ ਰੋਟੀ ਖਵਾ ਕੇ ਲਿਆ ਓਏ, ਇਹ ਤਾਂ ਪਹਿਲੀ ਮਰਨ ਵਾਲਾ ਹੋ ਰਿਹਾ।
ਉਹ
ਮਰਨ ਮੁਰਨ ਨਾਲ ਨਹੀਂ ਚਾਚਾ, ਮਿਸਤਰੀ ਬਹੁਤ ਤਗੜਾ ਨੇ। ਪਹਿਲਾਂ ਇਹ ਜਹਾਜ਼ਾਂ ਵਾਲੇ ਬੱਸ ਅੱਡੇ 'ਚ ਲੱਗਿਆ ਹੁੰਦਾ ਸੀ, ਇਹਨੇ ਤਾਂ ਬਹੁਤ ਜਹਾਜ਼ ਮਾਰੇ ਨੇ।
ਮੈਨੂੰ ਤਾਂ ਸਾਰੀ ਉਮਰ ਹੋ ਗਈ ਜਹਾਜ਼ਾਂ ਦਾ ਕੰਮ ਕਰਦੇ ਨੂੰ।
ਆ ਦੇਖ ਲੈ।
ਹਾਂ ਹਾਂ, ਦਿਖਦਾ ਵੱਡੇ ਭਾਈ। ਐਂ ਕਰ ਭਾਈ, ਤੇ ਤੇਲ ਪਾ ਦੇ ਯਾਰ ਇਹਨੂੰ।
ਚੱਲ ਲੈ।
ਆ ਚੱਕ ਪੀਪੀ ਮਿਸਤਰੀ।
ਹੋਰ ਸਟਾਰਟ ਕਰ ਇਹਨੂੰ ਯਾਰ।
ਆ ਚਾਚਾ, ਆਪਾਂ ਵੀ ਦੇਖ ਲਈਏ, ਅੱਗੇ ਪਿੱਛੇ ਫੇਰ ਪਾਣਾ ਪੈਂਦਾ।
ਹੋਰ।
ਕਿੱਥੇ ਪਾਊਗਾ ਪਤੰਦਰਾ?
ਹੋ ਹੋ, ਕਿਉਂ ਭਾਈ ਮਿਸਤਰੀ? ਓਏ ਹੁਣ ਸ਼ਰਾਰਤ ਹੋ ਜੂ ਇਹ।
ਹਾਂ ਹਾਂ, ਸਟਾਰਟ ਹੈ, ਓਕੇ ਹੈ, ਗਾਰੰਟੀ ਹੈ ਆਪਣੀ।
ਤੇਲ ਤੂੰ ਸਹੀ ਪਾ ਦਿੱਤਾ ਨੇ?
ਓਕੇ ਹੈ ਬਿਲਕੁਲ।
ਇੰਜਨ ਕਿਹੜਾ?
ਓਕੇ ਹੈ।
ਵਾਹ ਜੀ ਵਾਹ, ਮਿਸਤਰੀ ਤੂੰ ਵਧੀਆ ਲੈ ਪਤੰਦਰਾ।
ਓ ਚਾਚਾ, ਕੋਈ ਐਸਾ ਵੈਸਾ ਮਿਸਤਰੀ ਨਹੀਂ ਹੈ। ਇਹਨੇ ਪਟਿਆਲੇ ਚਾਚਾ ਜਹਾਜ਼ਾਂ ਵਾਲੇ ਬੱਸ ਅੱਡੇ 'ਚ ਕੰਮ ਕਰਿਆ ਹੋਇਆ, ਪੂਰਾ ਤਗੜਾ ਮਿਸਤਰੀ ਹੈ ਮੇਰਾ।
ਹੋਰ ਤਾਂ ਹੀ ਲਈ ਸਾਰਾ ਕੰਮ ਕਰ ਕਰਕੇ ਮੈਨੂੰ ਲੱਗਿਆ।
ਹਾਂ। ਬਾਹਲੀ ਦਾਬ ਰਹਿੰਦੀ ਹੈ ਚਾਚਾ ਇਹਨੂੰ ਤਾਂ, ਸੌਣੀ 3-4 ਘੰਟੇ ਮਿਲਦਾ, ਇਹ ਤਾਂ ਪਤੰਦਰ ਸਾਰਾ ਦਿਨ ਤਾਂ ਕੰਮ ਕਰੀ ਜਾਂਦਾ।
ਹੋਰ ਉਹ ਪਰ ਜਹਾਜ਼ ਦਾ ਕੰਮ ਵੱਡਾ ਹੈ।
ਹੋਲਾ ਹੀ ਹੁੰਦਾ।
ਪੈਸੇ ਦੱਸ ਵੱਡੇ ਭਾਈ, ਕਿੰਨੇ ਹੋ ਗਏ ਤੇਰੇ?
500 ਬਹੁਤ ਹੈ।
ਚੱਲ ਦੇ ਦਿਓ, 500 ਦੇ ਦਿਓ।
ਚਲ ਆਪਣਾ ਕਰੀ ਖਾਤੇ ਹੀ ਲਿਖਦੀ ਕਹਿੰਦੇ। ਹੋਰ ਹੁਣ ਪੈਸੇ
ਐਂ ਕਰੀ, ਮੇਰੇ ਚਾਚੇ ਦੇ ਖਾਤੇ 'ਚ ਚਾੜਦੀ, ਬਥੇਰੀ ਦੁਕਾਨਾਂ ਦੇ ਨੇ ਤਾਂ ਖਾਤਾ ਚੱਲਦਾ, ਤੇਲੇ ਵੀ ਕਰ ਦਿੰਦੇ ਸਾਹਿਬ ਚੁੱਕਤਾ।
ਹੋਰ ਅੱਗੇ
ਠੀਕ ਹੈ ਬਾਈ।
ਇੱਕ ਦੋ ਸਵਾਲੀ ਚੱਕ ਲਈ ਇੱਕ ਦੋ ਅਸੀਂ।
ਆੜੀ ਕਰ ਦਾਂਗੇ।
ਠੀਕ ਹੈ ਬਾਈ।
ਚੱਲ ਚੰਗਾ ਫਿਰ ਵੱਡੇ ਭਾਈ, ਜਿਉਂਦਾ ਬਸਦਾ ਰਹਿ, ਜਾ ਤੂੰ। ਹੈਂ
ਉਹ ਛੱਡ ਗਿਆ।
ਚੰਗਾ ਬਾਈ।
ਚੰਗਾ ਵਗ ਚੰਗਾ। ਚੱਲ
ਬਾਗਜੂ ਚਾਚਾ ਆਪੇ, ਆਪਾਂ ਕੋਈ ਹੋਰ ਕੰਮ ਦੇਖ ਲੈਣਾ। ਉਹ ਮੇਰੇ ਕੋਲ ਹੀ ਹੋਰੇ ਬਾਲ ਮਾਰ ਲੱਗ ਜਾ, ਅੰਦਰ ਦੇਖੀਏ ਕੁਸਾ।
ਚੱਲ ਕਰ ਸਟਾਰਟ ਕਰਾਂ, ਦੇਖੀਏ ਬਹਿ ਗਿਆ ਲੈ। ਓ ਜੱਗੇ ਓਏ, ਕੱਲੇ ਕੱਲੇ ਘਰ ਚ ਕਹਿ ਵੀ ਆਏ ਦੀ ਕੀ ਤੇਰੇ ਚਾਚੇ ਨੇ ਜਹਾਜ਼ ਲੈ ਲਿਆ?
ਉਹ ਚਾਚਾ, ਤੂੰ ਸੋਚ ਨਾ ਕਰੇਗਾ ਬਾਈ, ਮੈਂ ਬੌਲਾ ਥੋੜੂ ਆ। ਜਦੋਂ ਮੈਨੂੰ ਪਤਾ ਵੀ ਆਪਾਂ ਇੰਨੇ ਪੈਸੇ ਲਾਏ ਨੇ, ਹੁਣ ਕਹਿ ਕੇ ਤਾਂ ਆਉਣਾ ਮੇਰਾ ਬਣਦਾ ਦੀ ਮੇਰਾ। ਮੈਂ ਕੱਲੇ ਕੱਲੇ ਘਰ ਚ ਕਿਹਾ ਵੀ ਭਾਈ ਜਿਹੜੇ ਨੇ ਵੀ ਕਿਤੇ ਜਾਣਾ ਉਹ ਸਾਡੇ ਜਹਾਜ਼ ਤੇ ਜਾਇਓ, ਬੱਸਾਂ 'ਚ ਧੱਕੇ ਨਾ ਖਾਇਓ, ਨਾਲੇ ਅਗਲੇ ਦੀ ਛੱਤ ਤੇ ਤਲ ਕੇ ਜਾਇਆ ਕਰਾਂਗੇ।
ਹੋਰ ਸਹੀ ਗੱਲ ਕਰਿਆ ਤੈਨੇ।
ਮੈਂ ਸਾਰੀ ਕਹਿ ਚਾਚਾ, ਤੂੰ ਜਮੀ ਸੋਚ ਨਾ ਕਰ।
ਮੈਂ ਹੁਣ ਹੋਕਰਾ ਲਾ ਦਾਂ ਇੱਕ ਨੇ ਤਾਂ, ਜਿਹੜਾ ਲਵੇ ਨੇੜੇ ਹੋਊਗਾ ਅਗਲਾ ਆ ਜੂਗਾ।
ਓਏ ਸੀਟ ਸ਼ੂਟ ਤਾਂ ਲੈਣਾ ਤੂੰ ਇਹਨੇ ਸੀਟੀ ਵਜਾਉਣ ਵਾਲੀ।
ਸੀਟੀ ਨੂੰ ਚਾਚਾ ਬੋਲ ਮਾਰ ਕੇ ਰੋਕਦਾ ਕਰਾਂਗੇ, ਇਹ ਕਿਹੜਾ ਵਿੱਚੇ ਦਾ ਹੁੰਦਾ। ਮੈਂ ਤੇਰੇ ਲਵੀ ਬੈਠਾ ਕਰੂ ਅੱਗੇ।
ਚਾ ਮਰਜ਼ੀ ਹੈ ਤੇਰੀ ਕਹਿੰਦੇ।
ਹੋਰ ਹੋਰ ਸੋਚ ਨਾ ਤੂੰ ਕਰ ਮਰ ਜਾਵਾਂ। ਆ ਭਾਈ ਪਟਾਲ ਪਾਠੂਆਂ ਲਹਿਰਾ ਸੇਖੂ ਬਾਲਕ ਦਰਾਣੀ ਢੀਂਡਸਾ ਬਾਈ ਓਏ, ਆਜੋ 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 ਜਿੰਨੇ ਚੱਲਣਾ।
ਆ ਢੀਂਡਸੇ ਲੈ ਕੇ ਚੱਲੀ ਬਾਈ।
ਢੀਂਡਸੇ ਤੈਨੂੰ?
ਹੋਰ ਬਾਈ।
ਨਾ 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 ਬਈ, ਤੈਨੂੰ ਮੈਂ ਜਹਾਜ਼ 'ਚ ਨਹੀਂ ਚੜਨ ਦਿੰਦਾ।
ਕੀ ਗੱਲ ਆ?
ਤੂੰ ਤਾਂ ਸਾਡਾ ਜਹਾਜ਼ ਤੋੜਦੇ ਆ ਯਾਰ, ਦੇਖ ਤਾਂ ਕਿਵੇਂ ਦਾ ਭਲਿਆ ਪਿਆ ਯਾਰ ਤੂੰ।
ਓ ਜਹਾਜ਼ ਤੋਂ ਵੱਧ ਤੂੰ ਫੈਲ ਰਿਹਾ ਫਿਰਦਾ ਕੇਂਦਰਾ।
ਹਾਂ, ਮਾਰਦਾ ਗੱਲਾਂ ਨੂੰ।
ਲੈ, ਸਵਾਰੀ ਰੱਬ ਦਾ ਰੂਪ ਹੁੰਦੀ ਐ।
ਉਹ ਰੱਬ ਦਾ ਰੂਪ ਤਾਂ ਹੁੰਦੀ ਐ ਤੇ।
ਚਾਚਾ ਮੇਰੀ ਗੱਲ ਸੁਣ ਲੈ, ਆਪਾਂ ਇਹਦੀ ਟਿਕਟ ਵਧਾ ਦੇਣੀ, ਇਹਨੂੰ ਕਹਿਣਾ ਤਿੰਨ ਬੰਦੇ ਦੀ ਟਿਕਟ ਹੋ ਤੇਰੀ।
ਬਸ ਠੀਕ ਹੈ।
ਓ ਭਾਈ ਤੈਨੂੰ ਲੈ ਕੇ ਜਾਵਾਂ, ਤੇਰੀਆਂ ਟਿਕਟਾਂ ਤਿੰਨ ਲੱਗਣਗੀਆਂ ਤੇਰੀਆਂ।
ਉਹ ਹੁਣ ਮੈਨੂੰ ਜਾਣਾ ਪਊਗਾ, ਮੈਨੂੰ ਜ਼ਰੂਰੀ ਐ, ਤਾਂ ਤਿੰਨ ਟਿਕਟਾਂ ਦੇਣੀਆਂ ਪੈਣਗੀਆਂ ਤੁਹਾਨੂੰ। ਚੱਲ ਸਾਈਡ ਤੇ ਹੋ ਚੰਗਾ।
ਬਸ ਚੜ ਜਾ ਚੜ ਜਾ,
ਉਹ ਦੇਖ ਕੇ ਚੜੀ ਓਏ।
ਹੌਲੀ ਹੌਲੀ ਜਹਾਜ਼ ਨਾ ਤੋੜਦੀ ਪਤੰਦਰਾ।
ਉਹ ਮੇਰੀ ਗੱਲ ਸੁਣੋ, ਕਹਿੰਦੇ ਥੱਲੇ ਦਰੀਆਂ ਵਿਛਾਈ ਪਈ ਨੇ, ਕੁਰਸੀ ਕਾਸ਼ ਤੇ ਕਿਤੇ ਨਹੀਂ ਬੈਠਣਾ।
ਹਾਂ ਥੱਲੇ ਬਹਿ ਥੱਲੇ।
ਠੀਕ ਹੈ। ਹਾਂ।
ਚਾਚਾ ਤੂੰ ਕੱਪੜੇ ਕੁੱਪੜੇ ਬਦਲਣਾ, ਐਂ ਬੈਠਾ ਮੈਂ ਮੇਰਾ ਤੂੰ।
ਓਏ ਤੇਰਾ ਚਾਚਾ ਇੰਨਾ ਬੋਲਾ ਨਹੀਂ, ਤੇਰਾ ਚਾਚਾ ਚੱਕ ਕੇ ਲਿਆਇਆ ਪੂਰੀ ਵਰਦੀ।
ਫਿਰ ਪਾ ਬਾਦੀ ਆ ਉੱਥੇ ਜਹਾਜ਼ ਦਾ ਚਾਦਰਾ ਤੇਰਾ ਕਹਿੰਦਾ ਗੇਰ ਚ ਬਾਜੂ ਮੇਰੇ, ਮਰੀ ਜਾਂਦੇ ਗੱਲਾਂ ਤੂੰ। ਚੱਲ ਖੜਾ ਹੋ ਚਾਚਾ।
ਮੈਂ ਹੁਣ ਪਾਇਆ ਨਾ ਵਰਦੀ ਦੱਸ।
ਹੋਰ ਮੇਰਾ ਓਏ ਆਇਓ ਭਾਈ, ਕੋਈ ਰਹਿ ਨਾ ਜਾਇਓ, ਬਾਅਦ ਚ ਫਿਰ ਕਹੂੰਗਾ ਲੈ ਕੇ ਨਹੀਂ ਗਏ। ਆਜੋ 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 ਕਰਾਂ। ਸਵਾਰੀ ਇੱਕ ਆਇਆ ਦੇਖ ਲਾ, ਹਜੇ ਤੱਕ ਕੋਈ ਆਇਆ ਨਹੀਂ ਪਤੰਦਰ ਹੈ। ਓਏ ਆਜੋ ਭਾਈ ਆਜੋ, ਸਾਧਨ ਬਾਸ ਬਖੋਰਾ ਸ਼ਾਦੀ ਹਰੀ ਰੋਗਲਾ ਦਰਬਾ ਕਮੂਰ ਘਾਟ ਸੂਲਰ ਘਰਾਟ ਭਾਈ ਓਏ।
ਉਹ ਕਿਉਂ ਜੱਗੇ ਕੋਈ ਆਇਆ?
ਓਏ ਆ ਗਿਆ ਚਾਚਾ ਤਿਆਰ ਹੋ ਕੇ।
ਦੇਖ ਫਿਰ ਸੱਟਾਂ।
ਸੈਟਾਂ ਊਂ ਲੱਗਦਾ ਜਲੂਸ ਜੀ ਆ, ਪਾ ਠੀਕ ਐ, ਲੋਟ ਐ, ਚੱਲ ਜੂ।
ਓਏ ਤੈਨੂੰ ਪਤਾ ਹੀ ਇਹੀ ਹੁੰਦੇ ਨੇ ਉਹਨਾਂ ਦੇ ਲੀਲੇ ਰੰਗ ਦੇ।
ਓ ਕੋਈ ਨਾ ਕੋਈ ਨਾ ਚਾਚਾ, ਬਾ ਤੂੰ ਤਿਆਰ ਹੋ ਗਿਆ?
ਹਾਂ ਫਿਰ ਮੈਂ ਬੈਠਾ ਉੱਥੇ ਕਹਿੰਦਾ ਸਟੈਂਡ ਤੇ,
ਤੂੰ ਬੈਠ ਲੈ, ਰੱਬ ਦਾ ਨਾਂ ਗਿਰਾਂ ਐ ਮੈਂ ਸਵਾਰੀਆਂ ਸਬੂਰੀਆਂ ਚੜਾਉਣਾ ਜਿਹੜੀਆਂ ਆਣੀਆਂ, ਮੈਂ ਵੀ ਹੋ ਜਾ ਹੁਣ ਤਿਆਰ।
ਤੂੰ ਵੀ ਰੈਡੀ ਹੋ ਜਾ।
ਦੇਖ ਫੇਰ ਆ ਦੇਖ ਚਾਚਾ, ਤਿਆਰ ਹੋਣ ਨੂੰ ਕਿਹੜਾ ਅੰਗਰੇਜ਼ੀ ਵਾਲੇ ਅੱਖਾਂ ਨੇ, ਤਿਆਰ ਹੋਣ ਨੂੰ ਕੁਛ ਨਹੀਂ, ਲੈ ਆਪਾਂ ਤਾਂ ਤਿਆਰ ਆ ਚਾਚਾ।
ਬੜੀ ਤੰਦਰਾ ਤੂੰ ਵੀ ਹਨਾ। ਹਾਂ ਚੱਕੀ ਚੱਕੀ ਉਹਦੇ ਨਲੀ
ਓਏ ਇਹ ਚ ਪੂਰਾ ਰੂਲ ਰਾਲ ਜਿਹਦੇ ਹਿਸਾਬ ਨਾਲ ਚੱਲਦੇ ਹੁੰਦੇ ਨੇ ਚਾਚਾ, ਫੇਰ ਇਹ ਬੰਦੇ ਨੂੰ ਪਤਾ ਲੱਗੂਗਾ ਵੀ ਬੰਦਾ ਉਹ ਹੈ।
ਕੀ ਬਾਈ ਨਲੀ ਨੂਲੀ ਆਉਣ ਲੱਗ ਜਾਂਦੀ, ਉਹ ਵੀ ਸਾਫ਼ ਕਰੀ ਜਾਂਦੀ ਟਾਈਮ ਤੇ ਨਾ।
ਬਾਉਲ ਨਹੀਂ ਮਾਰਿਆ ਕਰਦੇ ਚਾਚਾ, ਪਤਾ ਨਹੀਂ ਕਦੋਂ ਤੇਰੀ ਆਦਤ ਜਾਊਗੀ।
ਚੱਲ ਕੇ ਨਾ ਮੈਂ ਲੈਣਾ ਰੱਬ ਦਾ ਨਾਂ ਕਹਿੰਦੇ।
ਲੈ ਚੱਲ ਚੱਲ ਚੜ।
ਤੂੰ ਸਮਾਈ ਚੜਾ ਇੱਕ ਨਦੀ ਹੋਰ ਹੋਕਾ ਮਾਰ ਕੇ।
ਓਏ ਆਜੋ ਆਜੋ ਭਾਈ, ਸਾਧਨ ਬਾਸ ਬਖੋਰਾ ਜਲੂਰ ਸ਼ਾਦੀ ਹਰੀ ਰਾਤ ਰਹਿਣਾ, ਜਿਹੜਾ ਮਰਜ਼ੀ ਵਾਲੇ ਹੋਰ ਰਸਤੇ ਦੀ ਸਵਾਰੀ ਵੀ ਚੜ ਜਾਓ, ਕੋਈ ਚੱਕਰ ਨਹੀਂ, ਲੋਕਲ ਰੁਕਦਾ ਜਾਊ ਭਾਈ। ਓਏ ਨਾਲੇ ਕੋਠੇ ਤੇ ਤਾਰਾਂਗੇ ਕੋਠੇ ਤੇ। ਓ ਮੈਂ ਕੋਲੀ।